ਹੈਲੋ ਦੋਸਤੋ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ Jass Salina vlog channel ਤੇ। ਤੇ ਸਾਰੇ ਜਾਣੇ ਬਹੁਤ ਫਿਕਰ ਕਰਦੇ ਸੀ ਕਿ ਮਾਤਾ ਨੂੰ ਮਿਲਾਇਓ ਜ਼ਰੂਰ, ਤੇ ਤੁਹਾਡੀ ਵੀਡੀਓ ਦੇ ਵਿੱਚ ਮਾਤਾ ਨਹੀਂ ਆਏ। ਸੋ ਮੰਮੀ ਦੇ ਨਾਲ ਅੱਜ ਆਪਣੀ ਪਹਿਲੀ ਵੀਡੀਓ ਆ। ਸੋ ਮੇਰੀ ਮਾਂ ਦਾ ਹਮਸਫਰ ਚਲਿਆ ਗਿਆ ਹਨਾ, ਜਿਹਨੇ ਕਦੇ ਮੁੜਨਾ ਨਹੀਂ, ਤੇ ਔਖਾ ਹੋ ਗਿਆ ਬਹੁਤ। ਤੇ ਕਹਿੰਦੇ ਨਾ ਕਿ ਝੂਠ ਜਿਹੀ ਤੇ ਲਾਰਿਆਂ ਵਰਗੀ, ਲੱਗਦੀ ਬੇਇਤਬਾਰਿਆਂ ਵਰਗੀ, ਸਮਝ ਨਹੀਂ ਆਉਂਦੀ ਤਾਰਿਆਂ ਦੀ, ਦਿਨ ਚੜ੍ਹ ਜੇ ਕਿਧਰੇ ਲੋ ਜਾਵੇ, ਕੀ ਪਤਾ ਏ ਸੱਜਣਾ ਜ਼ਿੰਦਗੀ ਦਾ ਕਿਹੜਾ ਸਾਹ ਆਖਰੀ ਹੋ ਜਾਵੇ। ਸੋ ਪਤਾ ਹੀ ਨਹੀਂ ਹੁੰਦਾ ਕਿ ਆਪਾਂ ਨੂੰ ਯਾਦ ਚੇਤੇ ਨਹੀਂ ਹੁੰਦਾ ਕਿ ਇਹ ਕੁਛ ਹੋ ਜਾਣਾ ਆਪਣੇ ਨਾਲ ਨਾ। ਤੇ ਜਿਹੜੀ ਆਪਾਂ ਚਾਵਾਂ ਦੇ ਨਾਲ ਫੋਟੋ ਖਿਚਾਉਣੇ ਆ ਤੇ ਕਦੋਂ ਉਹ 'ਤੇ ਫੁੱਲਾਂ ਦਾ ਹਾਰ ਪੈ ਜਾਣਾ, ਕਿਸੇ ਨੂੰ ਨਹੀਂ ਪਤਾ। ਮੈਨੂੰ ਯਾਦ ਆ ਕਿ ਜਿਹੜੀ, ਚਲੋ ਮਾਂ ਆਪਾਂ ਗੱਲਾਂ ਕਰਨੀਆਂ, ਰੋਣਾ ਨਹੀਂ ਚੰਗਾ। ਜਿਹੜੀ ਬਾਪੂ ਦੀ ਫੋਟੋ ਸੀਗੀ ਵੱਡੀ ਕਰਾਈ ਜਿਹੜੀ, ਤੇ ਅਸੀਂ ਸਾਰੇ ਨੇ ਇਕੱਠਿਆਂ ਨੇ ਖਿੱਚੀ ਸੀ ਫੋਟੋ ਉਹ। ਮੈਂ ਤੁਹਾਨੂੰ ਫੋਟੋ ਵਿੱਚ ਮੈਂ ਐਡ ਕਰੂੰਗਾ ਵੀਡੀਓ ਦੇ ਵਿੱਚ। ਤੇ ਸਾਰੇ ਪਰਿਵਾਰ ਨੇ ਇਕੱਠਿਆਂ ਨੇ ਫੋਟੋ ਖਿੱਚੀ ਸੀ ਉਹ। ਜਦੋਂ ਫਿਰ ਬਾਪੂ ਦੇ ਭੋਗ ਵੇਲੇ ਆਪਾਂ ਨੂੰ ਵੱਡੀ ਕਰਾਉਣੀ ਸੀ, ਫਿਰ ਉਹ ਸਭ ਤੋਂ ਸੋਹਣੀ ਫੋਟੋ ਬਾਪੂ ਦੀ ਉਹ ਸੀਗੀ। ਉਹਦੇ ਵਿੱਚੋਂ ਫਿਰ ਕ੍ਰੌਪ ਕਰਕੇ ਉਹਨੇ, ਅਸੀਂ ਚਾਰ ਜਣੇ ਖੜ੍ਹੇ, ਚਾਰਾਂ ਦੇ ਵਿੱਚ ਫਿਰ ਬਾਪੂ ਦੀ ਫੋਟੋ ਉਨੀ ਕ੍ਰੌਪ ਕੀਤੀ ਆ, ਤੇ ਅਸਲੀ ਫੋਟੋ ਵੀ ਪਾਵਾਂਗੇ ਆਪਾਂ, ਠੀਕ ਆ। ਤੇ ਅੱਜ ਡੇਢ ਮਹੀਨਾ ਹੋ ਚੱਲਿਆ ਬਾਪੂ ਨੂੰ ਗਏ ਨੂੰ, ਬਸ ਐਂ ਦਿਨ ਭੱਜੇ ਜਾਂਦੇ ਆ ਹਨਾ। ਮਾਂ ਤਾਂ ਲੱਗਦਾ ਬੋਲਣਾ ਨਹੀਂ ਅੱਜ ਕੁਛ ਮਾਤਾ ਨੇ। ਸੋ ਤੁਸੀਂ ਬਹੁਤ ਫਿਕਰ ਕੀਤਾ ਸਾਰਿਆਂ ਨੇ ਹਨਾ, ਇੰਨੀਆਂ ਕਾਲਾਂ ਆਈਆਂ ਕਿ ਜਿਨ੍ਹਾਂ ਨੂੰ ਆਪਾਂ ਜਾਣਦੇ ਵੀ ਨਹੀਂ, ਜਿਨ੍ਹਾਂ ਨਾਲ ਕੋਈ ਰਿਸ਼ਤਾ ਵੀ ਨਹੀਂ ਆਪਣਾ, ਸਾਰਿਆਂ ਨੇ ਬਹੁਤ ਹੀ ਫਿਕਰ ਜਤਾਇਆ, ਬਹੁਤ ਹੀ ਤੁਸੀਂ ਹਮਦਰਦੀ ਜਤਾਈ ਸਾਡੇ ਨਾਲ, ਬਹੁਤ ਤੁਸੀਂ ਹੌਸਲਾ ਦਿੱਤਾ ਸਾਰੇ ਪਰਿਵਾਰ ਨੂੰ। ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਫਿਰ ਹੁਣ ਸੋਚਿਆ ਕਿ ਰੋਣਾ ਛੱਡ ਦਈਏ ਹੈ ਨਾ, ਤੇ
ਰੋਣਾ ਤਾਂ ਮੱਲੋ ਮੱਲੀ ਆ ਜਾਂਦਾ।
ਪਰ ਉਹ ਚੀਜ਼ਾਂ ਜਾਂਦੀਆਂ ਖਹਿੜਾ ਨਹੀਂ ਛੱਡਦੇ ਹਨਾ, ਕਿਉਂਕਿ ਮੋਹ ਦੀਆਂ ਤੰਦਾਂ ਨੇ, ਇਹ ਚੋਂ ਆਪਾਂ ਬਾਹਰ ਨਿਕਲਣਾ ਬਹੁਤ ਔਖਾ ਹੁੰਦਾ। ਉਹ ਕਹਿੰਦਾ ਬਹੁਤ ਰੋ ਲਿਆ ਤੇ ਪਰ ਫਿਰ ਵੀ ਕੋਸ਼ਿਸ਼ ਕਰੀਦੀ ਕਿ ਬੇਬੇ ਨੂੰ ਖੁਸ਼ ਰੱਖੀਏ ਕਿਸੇ ਪਾਸੋਂ ਹਨਾ, ਮਤਲਬ ਕਿ ਤੰਗੀ ਪੇਸ਼ੀ ਨਾ ਆਵੇ। ਪਰ ਬੇਬੇ ਭਾਵੁਕ ਹੋ ਜਾਂਦੀ ਕਦੇ ਕਦੇ। ਚਲੋ ਮਾਂ ਚੱਲ ਫਿਰ ਹੁਣ ਨਹੀਂ ਰੋਣਾ। ਹੂੰ ਹੂੰ।
ਹੁਣ ਹੌਲੀ ਹੌਲੀ ਉੱਦਾਂ ਹੀ ਜ਼ਿੰਦਗੀ ਸਟਾਰਟ ਕਰਨ ਦੀ ਕੋਸ਼ਿਸ਼ 'ਚ ਲੱਗੇ ਹੋਏ ਆ ਨਾ, ਕਿ ਰੋਜ਼ ਸੋਚਦੇ ਹਾਂ ਵੀ ਹੁਣ ਪਹਿਲਾਂ ਵਾਂਗੂ ਫੇਰ ਉੱਦਾਂ ਹੀ ਹੱਸਾਂ ਖੇਡਾਂਗੇ, ਪਰ ਫਿਰ ਉਹ ਗੱਲ ਜੀ ਬਣਦੀ ਨਹੀਂ, ਪਤਾ ਨਹੀਂ ਕਿਉਂ। ਕੁਛ ਵੀ ਔੜਦਾ ਜਿਹਾ ਨਹੀਂ ਗਾ ਕਿ ਤੁਰੇ ਫਿਰਦੇ ਆ, ਬਟ ਚੰਗਾ ਜਿਹਾ ਨਹੀਂ ਲੱਗਦਾ ਕੁਛ ਵੀ। ਕਦੇ ਆਹ ਕਰ ਲਿਆ, ਕਦੇ ਉਹ ਕਰ ਲਿਆ। ਹੁਣ ਉਹ ਵੀ ਕੰਮ ਆ ਜਿਹੜੇ ਕਰ ਲਈਦੇ, ਜਿਹੜੇ ਕਦੇ ਨਹੀਂ ਵੀ ਕੀਤੇ ਸੀਗੇ। ਅਤੇ ਕਦੇ ਐਂ ਰਹਿੰਦਾ ਕਿ ਯਾਰ ਪਤਾ ਨਹੀਂ ਇਹ ਕੰਮ ਕਿਤੇ ਰਹਿ ਨਾ ਜਾਵੇ। ਜਿਹੜੇ ਕੰਮ ਬਿਨਾਂ ਸਰਦਾ ਉਹ ਵੀ ਕਰਨੇ, ਉਹ ਵੀ ਕਰ ਲਈਦੇ ਆ ਯਾਰ, ਵੀ ਕਰ ਹੀ ਲਈਏ ਕਿਤੇ, ਹੈ ਨਾ।
ਦੋ ਜ਼ਿੰਮੇਦਾਰੀਆਂ ਨਿਭਾਉਣੀਆਂ ਪੈਣੀਆਂ।
ਹੂੰ।
ਆਪਦੇ ਡੈਡੀ ਵਾਲੀ ਵੀ ਨਿਭਾਉਣੀ ਪੈਣੀ ਹੈ ਤੇ ਆਪਦੀ ਤਾਂ ਜਿਹੜੀ ਸੀਗੀ ਤੇਰੀ ਡਿਊਟੀ, ਉਹ ਵੀ ਪੂਰੀ ਕਰਨੀ।
ਹੂੰ। ਸਹੀ ਆ।
ਸਾਨੂੰ ਤਾਂ ਇਦਾਂ ਹੀ ਲੱਗਦਾ ਹੁੰਦਾ ਵੀ ਮੋਟਰਸਾਈਕਲ ਤੇ ਜਾਂਦੇ ਹੁੰਦੇ ਸੀ
ਹੂੰ।
ਵੀ
ਵੀ ਹਜੇ ਭੁਲੇਖੇ ਜਿਹੇ ਪੈਂਦੇ ਉਵੇਂ ਹੀ, ਹਨਾ।
ਮੋਟਰਸਾਈਕਲ ਖੜਕਦਾ ਵੇਖੀਦਾ ਕੁਛ ਹੋਰ ਹੀ ਹੁੰਦਾ, ਮੁੜ ਕੇ ਵਾਪਸ ਨਹੀਂ ਆਉਂਦੇ। ਸਾਰੇ ਭੈਣ ਭਰਾਵਾਂ ਨਾਲ ਬਹੁਤੇ ਨਾਲ ਆਪਣੇ ਨਾਲ ਵੀ ਬਹੁਤ ਔਖੇ ਆ ਲੋਕ।
ਹੂੰ।
ਚਲੋ ਆਪਾਂ ਤਾਂ ਇਹ ਵੀ ਕੁਛ ਵੀ ਕਹਿੰਦੇ ਹਾਂ, ਕੁਛ ਨਾ ਕੁਛ ਵੇਖ ਵੀ ਗਏ ਆ। ਜਿਨ੍ਹਾਂ ਨੇ ਕੁਛ ਵੀ ਨਹੀਂ ਦੇਖਿਆ, ਉਹ ਵੀ ਦੁਨੀਆ ਤੋਂ ਚਲੇ ਜਾਂਦੇ ਆ ਨਾ।
ਹੂੰ।
ਆਪਣੀ ਫੈਮਿਲੀ ਦੇ ਬਹੁਤ ਮੈਂਬਰ ਹੋਣਗੇ ਜਿਹੜੇ ਆਪਣੇ ਨਾਲ ਵੀ ਦੁਖੀ।
ਦੁਨੀਆ ਦੁਖੀ ਤੋਂ ਦੁਖੀ ਪਈ ਆ।
ਕੀ ਕਰਿਆ ਜਾਵੇ।
ਮੈਨੂੰ ਯਾਦ ਆ ਕਿ ਅੱਜ ਤੋਂ ਮੈਂ ਦੋ ਸਾਲ ਪਹਿਲਾਂ ਡੀ ਐਸ ਪੀ ਸਾਹਿਬ ਦੀ ਮੈਰਿਜ ਦਾ ਪ੍ਰੋਗਰਾਮ ਲਾਇਆ ਸੀ, ਜਾਗੋ ਦਾ ਪ੍ਰੋਗਰਾਮ ਲਾਇਆ ਸੀ ਡੀ ਐਸ ਪੀ ਸਾਹਿਬ ਦੀ ਮੈਰਿਜ ਦਾ। ਅਤੇ ਮੈਨੂੰ ਥੋੜ੍ਹੇ ਦਿਨ ਪਹਿਲਾਂ ਪਤਾ ਲੱਗਾ ਕਿ ਡੀ ਐਸ ਪੀ ਸਾਹਿਬ ਮੌਜੂਦਾ ਸੀਗੇ ਅਤੇ ਇਕੱਲਾ ਹੀ ਮੁੰਡਾ ਸੀ ਮਾਪਿਆਂ ਦਾ ਡੀ ਐਸ ਪੀ, ਅਤੇ ਛੋਟੀ ਉਮਰ ਸੀਗੀ ਅਤੇ ਐਕਸੀਡੈਂਟ ਹੋ ਗਿਆ ਅਤੇ ਵਿਚਾਰਾ ਉਹ ਵੀ ਡੈਥ ਹੋ ਗਈ ਉਹਨਾਂ ਦੀ।
ਹੂੰ ਛੋਟੀ ਉਮਰ ਸੀਗੀ।
ਸੋ ਪਰਿਵਾਰ ਵਾਸਤੇ ਕਿੰਨਾ ਔਖਾ ਹੋਊਗਾ ਕਿ ਸਾਲ ਵੀ ਵਿਆਹ ਨੂੰ ਹੋਇਆ ਸੀ, ਐਡਾ ਉਹ ਤੋਂ ਬਾਅਦ ਇੰਨਾ ਉੱਚਾ ਪਦਵੀ ਸੀਗੀ ਉਹਨਾਂ ਕੋਲੇ, ਐਡਾ ਉੱਚਾ ਰੈਂਕ ਸੀਗਾ ਅਤੇ ਕਿੰਨਾ ਉਹ ਆਪਦਾ ਇੱਕ ਸੁਪਨੇ ਸੋਚੇ ਹੋਣਗੇ, ਕਿੰਨਾ ਉਹਨਾਂ ਨੇ ਹੈ ਨਾ ਉਮੀਦਾਂ ਲਾਈਆਂ ਹੋਣਗੀਆਂ, ਅਤੇ ਜਿਹੜੀ ਉਹਨਾਂ ਦੇ ਲਾਈਫ ਦੇ ਹਮਸਫਰ ਸੀਗੇ ਅਤੇ ਕੀ ਉਹਨਾਂ 'ਤੇ ਬੀਤੀ ਹੋਣੀ ਹੈ ਨਾ, ਕੀ ਹੋਇਆ ਹੋਣਾ, ਕਿੰਨਾ ਬਹੁਤ ਔਖਾ ਹੋ ਜਾਂਦਾ। ਮਾਪਿਆਂ ਦਾ ਇਕੱਲਾ ਪੁੱਤ ਚਲਿਆ ਗਿਆ, ਇੰਨੀ ਉਹਨੇ ਵਿਚਾਰੇ ਨੇ ਮਿਹਨਤ ਕਰਕੇ ਆਪਦੇ ਆਪਦੇ ਆਪ ਸਟੈਂਡ ਹੋਇਆ ਅਤੇ ਕਿੰਨੀ ਉਹਨੇ ਸੰਘਰਸ਼ ਕੀਤਾ, ਉਹ ਕਿੰਨੇ ਉਹਦੇ ਪਰਿਵਾਰ ਨੇ ਮਗਰ ਸੰਘਰਸ਼ ਕੀਤਾ ਹੋਊਗਾ। ਸੋ ਸਾਰਾ ਮਿੱਟੀ ਹੋ ਗਿਆ ਮਿੰਟ ਦੇ ਵਿੱਚ ਹੀ।
ਹੂੰ ਤੇ ਉਹਦੇ ਤੇ ਸੀਗਾ ਉਹ।
ਬੜਾ ਮਨ ਦੁਖੀ ਹੋਇਆ ਜਦੋਂ ਉਹਨਾਂ ਦੀ ਸਿਸਟਰ ਨੇ ਮੈਨੂੰ ਦੱਸਿਆ ਕਿ ਜੱਸ ਮੈਡਮ ਏ ਡੀ ਸੀ ਦੇ ਰੈਂਕ 'ਤੇ ਨੇ ਉਹ।
ਹੂੰ ਹੋਇਆ ਸੀ ਸੁਣ ਕੇ।
ਜਦੋਂ ਉਹਨਾਂ ਨੇ ਮੈਨੂੰ ਮੈਸੇਜ ਕੀਤਾ, ਜਦੋਂ ਮੇਰੇ ਡੈਡੀ ਦਾ ਪਤਾ ਲੱਗਾ, ਉਹਨਾਂ ਨੇ ਦੁੱਖ ਜਤਾਇਆ। ਉਹਨਾਂ ਨੇ ਹਮੇਸ਼ਾ ਕਿਹਾ ਕਿ ਜਸ ਤੈਨੂੰ ਯਾਦ ਆ ਕਿ ਤੁਸੀਂ ਮੇਰੇ ਬ੍ਰਦਰ ਦੀ ਮੈਰਿਜ 'ਤੇ ਆਏ ਸੀਗੇ, ਕਿ ਤੁਹਾਨੂੰ ਇਹ ਚੀਜ਼ ਦਾ ਪਤਾ ਕਿ ਮੇਰੇ ਬ੍ਰਦਰ ਦੀ ਡੈਥ ਹੋ ਗਈ ਆ। ਸੋ ਮੈਨੂੰ ਇੰਨਾ ਜ਼ਿਆਦਾ ਧੱਕਾ ਵੱਜਿਆ ਉਹ ਚੀਜ਼ ਦਾ ਕਿ ਇੰਨਾ ਨਾਈਸ ਪਰਸਨ ਸੀ ਬਾਈ ਉਹ, ਕਿ ਡੀ ਐਸ ਪੀ ਦੇ ਅਹੁਦੇ 'ਤੇ ਹੁੰਦਿਆਂ ਹੋਏ ਵੀ ਉਹ ਇੱਦਾਂ ਮੇਰਾ ਫੋਨ ਜਦੋਂ ਮੈਂ ਲਾਉਣਾ ਇੱਦਾਂ ਗੱਲ ਕਰਨੀ ਜਿੱਦਾਂ ਇੱਕ ਆਪਾਂ ਆਮ ਇਨਸਾਨ ਗੱਲ ਕਰਦੇ ਹਾਂ। ਕਦੇ ਉਹਨਾਂ ਨੇ ਮਾਣ ਹੰਕਾਰ ਵਾਲੀ ਗੱਲ ਤਾਂ ਬਿਲਕੁਲ ਹੈ ਹੀ ਨਹੀਂ, ਸਾਰੇ ਪਰਿਵਾਰ 'ਚ ਹੀ ਨਹੀਂ ਸੀਗੇ, ਇੰਨਾ ਉਹਨਾਂ ਨਾਲ ਆਪਣਾ ਅਟੈਚਮੈਂਟ ਸੀਗੀ ਅਤੇ ਬਟ ਕੁਛ ਨਹੀਂ ਕਰ ਸਕਦੇ ਆਪਾਂ।
ਮੇਰਾ ਖਿਆਲ ਹੈ ਡੈਡੀ ਉਹ ਵੀ ਜਸ ਤੇਰੇ ਨਾਲ ਵੀ ਸ਼ਾਇਦ ਛੋਟੀ ਹੋਊਗੀ ਉਮਰ।
ਮੇਰੇ ਨਾਲੋਂ ਇਹ ਛੋਟੀ ਹੋਊਗੀ, ਡੀ ਐਸ ਪੀ ਦੇ ਰੈਂਕ 'ਤੇ ਸੀਗਾ ਅਤੇ ਮੇਰੇ ਨਾਲੋਂ ਇਹ ਛੋਟੀ ਹੋਊਗੀ। ਅਤੇ ਕਿੱਦਾਂ ਉਹ ਮਾਪੇ ਟਾਈਮ ਪਾਸ ਕਰਨਗੇ, ਕਿੱਦਾਂ ਹੈ ਨਾ, ਕੀ ਕਿੱਦਾਂ ਕੀ ਉਹਨਾਂ ਦਾ ਇਕੱਲਾ ਇਕੱਲਾ ਪੁੱਤ ਸੀਗਾ ਹੈ ਨਾ, ਕੀ ਜ਼ਿੰਦਗੀ ਹੈ ਨਾ।
ਹਮ, ਛੋਟੀ ਹੋਣੀ ਕਰਨਗੇ। ਕੀ ਜ਼ਿੰਦਗੀ ਉਹਨਾਂ ਦੀ। ਹਾਂ, ਕੀ ਕਰਿਆ ਜਾਵੇ।
ਪਰਮਾਤਮਾ ਨੇ ਆਪਣੇ ਘਰੇ ਇੱਕ ਜੀਅ ਦਿੱਤਾ ਅਤੇ ਦੂਸਰਾ ਖੋਹ ਲਿਆ। ਅਤੇ ਮੈਂ ਬਾਪੂ ਨੂੰ ਕਹਿੰਦਾ ਸੀ ਆਪਾਂ ਤਿੰਨ ਯਾਰ ਹੋ ਗਏ ਹਾਂ ਹੈ ਨਾ, ਅਤੇ ਬਾਪੂ ਨੇ ਕਹਿਣਾ ਹਾਂ ਤਿੰਨ ਯਾਰ ਹੋ ਗਏ ਆ, ਬਟ ਇੱਕ ਰੀਝ ਰਹਿ ਗਈ ਆ, ਬਾਕੀ ਹਰੇਕ ਪੂਰੀ ਕਰ ਲਈ ਮੈਂ ਵੀ ਤਿੰਨਾਂ ਜਣਿਆਂ ਨੇ ਇੱਕ ਪੈ ਕੇ ਫੋਟੋ ਕਰਨੀ ਸੀ, ਤਿੰਨਾਂ ਜਣਿਆਂ ਨੇ, ਉਹ ਨਹੀਂ ਹੋਈ ਸਾਡੇ ਤੋਂ।
ਠੀਕ। ਹਾਂ, ਉਹ ਨਹੀਂ ਕਰੀ।
ਬਾਕੀ ਸਾਰੇ ਸੁਪਨੇ ਅਸੀਂ ਕਰ ਲਏ ਸੀ ਪੂਰੇ, ਬਸ ਇੱਕ ਫੋਟੋ ਸਾਡੀ ਰਹਿ ਗਈ ਕਰਨ ਵਾਲੀ ਤਿੰਨਾਂ ਦੀ, ਕਿ ਇੱਕ ਪਾਸੇ ਡੈਡੀ ਹੋਵੇ, ਵਿਚਾਲੇ ਮੈਂ ਹੋਵਾਂ, ਅਤੇ ਤਿੰਨੇ ਪੀੜ੍ਹੀਆਂ ਇਕੱਠੀਆਂ ਦੀ ਫੋਟੋ ਕਰਨੀ ਸੀ, ਜਿਹੜੀ ਅਸੀਂ ਕਰ ਨਹੀਂ ਪਾਏ।
ਹਮ, ਹਮ, ਉਹ ਰਹਿ ਗਈ।
ਉਹ ਪਰ ਇਹਦਾ ਪਤਾ ਹੀ ਨਹੀਂ ਨਾ ਸੀ ਵੀ ਐਂ ਵੀ ਹੋ ਜਾਣਾ ਹੈ ਨਾ, ਇਹ ਨਹੀਂ ਪਤਾ ਸੀਗਾ ਐਂ ਵੀ ਹੋ ਜਾਣਾ। ਅਤੇ
ਯਾਦ ਚੇਤੇ ਹੀ ਨਹੀਂ ਸੀਗਾ ਵੀ ਉਹਨਾਂ ਨੇ ਇੱਥੇ ਸਾਨੂੰ ਛੱਡ ਕੇ ਚਲੇ ਜਾਣਾ ਵਾ। ਜਮਾ ਹੀ ਨਹੀਂ ਸੀ ਦਿਮਾਗ 'ਚ ਇਹ ਗੱਲ, ਜਮਾ ਠੀਕ ਵੀ ਹੋ ਗਏ ਸੀਗੇ।
ਹੂੰ ਕੋਈ ਗੱਲ ਵੀ ਨਹੀਂ ਕੀਤੀ ਜਾਂਦੇ ਜਾਂਦੇ ਕਿ ਵੀ ਆਪਾਂ ਵੀ ਜਸ ਤੂੰ ਐਂ ਕਰ ਲਈ ਮਗਰੋਂ।
ਮੁੜ ਕੇ ਨਾ, ਜਾਂ ਵੀ ਜੱਸ ਨੂੰ ਹੀ ਆਖਿਆ ਹੋਵੇ ਵੀ ਜੱਸ ਵੀ ਤੂੰ ਇੱਦਾਂ ਇੱਦਾਂ ਆਹ ਕੰਮ ਐਂ ਕਰਨੇ ਆ, ਕਿਸੇ ਦਾ ਲੈਣਾ ਦੇਣਾ ਕੁਛ ਵੀ ਨਹੀਂ ਗੱਲ ਕੀਤੀ।
ਹੂੰ
ਪਤਾ ਨਹੀਂ ਉਹਨਾਂ ਨੂੰ ਇਹ ਜਾਣਦੇ ਹੀ ਹੋਣਗੇ ਵੀ ਜੱਸ ਨੇ ਤਾਂ ਦੋ ਤਿੰਨ ਸਾਲ ਦੀ ਵੀ ਕਬੀਲਦਾਰੀ ਆਪ ਹੀ ਸਾਂਭੀ ਹੋਈ ਵੀ ਹੈ, ਤਾਂ ਨਹੀਂ ਦੱਸਿਆ। ਗੱਲ ਤਾਂ ਮੇਰੇ ਨਾਲ ਵੀ ਨਹੀਂ, ਦੋ ਮਹੀਨੇ ਹੀ ਹੋ ਗਏ ਸੀਗੇ, ਢਾਈ ਮਹੀਨੇ ਵੀ ਨਹੀਂ ਸੀ ਕੋਈ ਵੀ ਕਰ ਕਰੀ ਕੋਈ ਗੱਲ ਪੁੱਛਣੀ ਵੀ ਚੁੱਪ ਹੀ ਕਰ ਜਾਣਾ ਬਸ, ਕੋਈ ਗੱਲ ਨਹੀਂ ਸੀ ਦੱਸਦੇ, ਮਨ ਦੀ ਗੱਲ ਨਹੀਂ ਸੀ ਦੱਸਦੇ ਜਮਾਂ ਵੀ ਕਿਵੇਂ ਵੀ ਵਿੱਚੋਂ ਅੰਦਰੋਂ ਜਾਂ ਜ਼ਿਆਦਾ ਤਕਲੀਫ ਆ ਜਾਂ ਜੇ ਪੁੱਛਣਾ ਨਹੀਂ ਮੈਂ ਤਾਂ ਵਧੀਆ ਠੀਕ ਆ।
ਹੂੰ ਠੀਕ ਆ, ਢਿੱਲੀ ਗੱਲ ਤਾਂ ਐਂਡ ਤਾਈਂ ਕੀਤੀ ਨਹੀਂ ਨਾ ਜਮੀ, ਕੋਈ ਗੱਲ ਢਿੱਲੀ ਨਹੀਂ ਕੀਤੀ ਗੀ ਜਾਂ ਮੈਂ ਜ਼ਿਆਦੇ ਆ ਨਾ।
ਢਿੱਲੀ ਨਾ ਕੀਤੀ ਨੀ।
ਮੈਂ ਜੇ ਕਹਿੰਦਾ ਹੋਸਪਿਟਲ ਆਪਾਂ ਚੱਲ ਆਪਾਂ ਜਾ ਕੇ ਮੁੜਿਆ, ਨਹੀਂ ਨਹੀਂ ਮੈਂ ਠੀਕ ਆ, ਐਵੇਂ ਕਹਿੰਦਾ ਤਾਂ ਟੀਕੇ ਲਾਈ ਜਾਂਦੇ ਆ ਅਤੇ ਮੈਂ ਸਹੀ ਆ, ਕੋਈ ਚੱਕਰ ਨਹੀਂ ਨਾ।
ਉਹੀ ਲਾਈ ਜਾਂਦੇ, ਘਰੇ ਜਾਣਾ ਮੈਂ, ਘਰੇ ਜਾਣਾ ਜੱਸ ਘਰੇ ਚੱਲ ਗਏ।
ਐਂਡ ਤਾਈਂ ਮਜ਼ਾਕ ਵਾਲੀਆਂ ਗੱਲਾਂ ਹੀ ਕਰਦੇ ਰਹੇ ਆ, ਬਸ ਉਵੇਂ ਜਿਵੇਂ ਹਾਸੇ ਖੇਡੇ ਵਾਲਾ ਸੁਭਾਅ ਸੀ ਉਹਨਾਂ ਦਾ, ਐਂਡ ਤਾਈਂ ਉਹੀ ਗੱਲਾਂ ਕਰਦੇ ਰਹੇ। ਸਾਰੇ ਬਹੁਤ ਯਾਦ ਕਰਦੇ ਨੇ ਹੈ ਨਾ ਕਿ ਕਿਸੇ ਦਾ ਥਾਣੇ ਦਰਬਾਰੇ ਵੀ ਕੰਮ ਆਉਣਾ ਅਤੇ ਪੱਲਿਓਂ ਪੈਸੇ ਲਾਏ ਉਹਨੇ, ਕਦੇ ਵੀ ਕਿਸੇ ਦਾ ਇੱਦਾਂ ਵੀ ਦਸ ਪੈਸਿਆਂ ਦੇ ਰਵਾਂਦਾਰ ਨਹੀਂ ਸੀਗੇ।
ਹਮ, ਸਾਰੇ ਬਹੁਤ ਯਾਦ ਕਰਦੇ ਆ। ਹਮ,
ਅਤੇ ਬਹੁਤ ਸਾਨੂੰ ਤਾਂ ਘਾਟਾ ਪਿਆ ਹੀ ਪਿਆ, ਜਿੰਨਾ ਜਿਹੜੇ ਉਹ ਉਹਦੇ ਯਾਰ ਦੋਸਤ ਜੁੜੇ ਸੀਗੇ ਹੈ ਨਾ, ਅਤੇ ਹਨੇਰੇ ਸਵੇਰੇ ਜੇ ਕਿਸੇ ਨੇ ਪੈਸਿਆਂ ਨੂੰ ਵੀ ਆਉਣਾ, ਕਦੇ ਜਵਾਬ ਨਹੀਂ ਦੇਣਾ ਉਹਨਾਂ ਨੇ, ਚੱਲ ਕੋਈ ਨਹੀਂ ਯਾਰ ਵੀ ਟਾਈਮ ਸਾਰ ਲਊ ਆਪਦਾ।
ਉਹਨਾਂ ਨੂੰ ਬਹੁਤ ਘਾਟਾ ਪਿਆ। ਇਹੀ ਹੁੰਦਾ ਹੈ, ਆਪਾਂ ਕਹਿੰਦੇ ਆ ਨਾ ਵੀ ਜਿੰਨੀ ਇੰਨੀ ਸਲੋਤ ਹੁੰਦੀ ਹੋਵੇ ਇਨਸਾਨ ਦੀ, ਉਹ ਦੁਨੀਆ ਤੇ ਜਿਉਂਦਾ ਹੀ ਹੁੰਦਾ।
ਹੂੰ
ਆਪਾਂ ਤਾਂ ਮੋਹ ਦਾ ਜਾਲ ਆ, ਮੋਹ ਆਪਣਾ ਤਾਂ ਹੋਰ ਤਾਂ ਕੁਛ ਨਹੀਂ, ਕਰ ਵੀ ਕੁਛ ਨਹੀਂ ਸਕਦੇ।
ਹੂੰ ਹੂੰ
ਪਰ ਔਖਾ ਬਹੁਤ ਲੱਗਦਾ, ਇੱਕ ਦੱਸਿਆ ਨਹੀਂ ਜਾਂਦਾ, ਬਹੁਤ ਔਖਾ।
ਪਰ ਹੁਣ ਕਰ ਕੁਛ ਨਹੀਂ ਸਕਦੇ, ਹੁਣ ਜਿਉਣਾ ਤਾਂ ਪੈਣਾ ਹੀ ਆ ਨਾ, ਕੀ ਕਰੀਏ। ਹੂੰ।
ਉਹਨਾਂ ਦੀਆਂ ਗੱਲਾਂ ਚੇਤੇ ਚੇਤੇ ਆਉਂਦੀਆਂ ਵੀ ਐ ਨੂੰ ਹੌਲੀ ਹੌਲੀ ਤੁਰੇ ਜਾਂਦੇ ਆ ਉਹ, ਚੀਜ਼ਾਂ ਪਈਆਂ ਉਹਨਾਂ ਦੀਆਂ ਦੇਖ ਕੇ ਫਿਰ ਭਾਵੁਕ ਤਾਂ ਹੋ ਹੀ ਜਾਂਦਾ ਨਾ।
ਪਰ ਅਸੀਂ ਤਾਂ ਇਹ ਹੂੰ
ਪੈਂਹਠ ਸਾਲ ਦੀ ਉਮਰ ਸੀ। ਹੁਣ ਅੱਜ ਆਪਾਂ ਇੱਧਰ ਗੁਆਂਢੀਆਂ ਦੇ ਸਿਹਰੇ ਸੀਗੇ ਬੰਨਣੇ, ਪੜੋਤਿਆਂ ਦੇ ਸਿਹਰੇ ਵੀ ਉਹ ਬੁੜੀ ਦੇ ਬਣਾਏ ਆ ਕਿੰਨੇ ਆ ਪੋਤੇ ਪੜੋਤਿਆਂ ਦੇ ਅਤੇ ਪੋਤੀਆਂ ਦੇ ਗਾਹਾਂ ਵੀ ਬੱਚੇ ਆ ਅਤੇ ਹਜੇ ਵੀ ਵਧੀਆ ਵਾ ਉਹ,
ਹੂੰ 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 ਹੂੰ
ਵਧੀਆ ਤੁਰੀ ਫਿਰਦੀ ਆ।
ਸੋ ਆਏਂ ਵੀ ਆਪਾਂ ਤਾਂ ਕਹਿੰਦੇ ਪੰਜ ਚਾਰ ਸਾਲ ਹੀ ਮਿਲ ਜਾਂਦੇ ਨਾ ਕਿਤੇ, ਤੇ ਚੱਲ ਵੀ ਹੁਣ ਤਾਂ ਸੌਖੇ ਹੋਏ ਸੀਗੇ, ਹੁਣ ਟਾਈਮ ਸੀਗਾ, ਸਾਰੀ ਜ਼ਿੰਦਗੀ ਸੰਘਰਸ਼ 'ਚ ਲੰਘ ਜਾਂਦੀ ਆਪਣੀ। ਜਦੋਂ ਆਪਾਂ ਕਹਿੰਦੇ ਹਾਂ ਕਿ ਆਪਾਂ ਐਂ ਕਰਾਂਗੇ, ਉਦੋਂ ਨੂੰ ਪਤਾ ਨਹੀਂ ਕੀ ਹੋ ਜਾਣਾ ਹੁੰਦਾ, ਔਖਾ ਹੋ ਜਾਂਦਾ ਬਹੁਤ।
ਉਹ ਦੇਖਤੇ ਸਾਰਾ ਦੇਖ ਕੇ ਗਏ ਆ, ਆਪਦਾ ਸੁੱਖ ਵੀ ਵੇਖ ਕੇ ਆ, ਪਹਿਲਾਂ ਦੁੱਖ ਵੀ ਬੜੇ ਦੇਖੇ। ਤੁਸੀਂ ਸਾਡੀ ਸਟੋਰੀ ਦੇਖੀ ਤਾਂ ਹੈਗੀ ਹੋਈ ਸੀਗੀ ਜਦੋਂ ਉਹ ਜੱਸ ਆਈ ਸੀ ਆਪਣੇ ਘਰੇ।
ਹੂੰ ਹਾਂ, ਤੇ ਬਹੁਤ ਟਾਈਮ ਯਾਨੀ ਕਿ ਔਖਾ ਨਿਕਲਿਆ ਸਾਡਾ ਆਪਣਾ।
ਹਾਂ, ਔਖਾ ਨਿਕਲਿਆ, ਚੱਲ ਰਲ ਮਿਲ ਕੇ ਇਹ ਛੋਟੇ ਸੀ ਕੱਢ ਲਿਆ।
ਹੂੰ ਤੇ ਹੂੰ ਤੇ
ਹੁਣ ਸੌਖੇ ਬਹੁਤ ਸੀਗੇ, ਥੋੜ੍ਹੀ ਜਿਹੀ ਸਖਿਆਈ ਦੇਖ ਜਾਂਦੇ ਚੱਲ ਵਧੀਆ ਸੀ। ਪਰ ਸਾਡੀ ਫੈਮਿਲੀ ਨੇ, YouTube family ਜੋ ਵੀ ਸਾਡੇ ਪਰਿਵਾਰ ਸਾਡੇ ਨਾਲ ਜੁੜੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਡੇ ਨਾਲ ਦੁੱਖ ਵੰਡਾਇਆ। ਦੁੱਖ ਸੁੱਖ ਸਾਂਝਾ ਹੋ ਜਾਂਦਾ, ਚੱਲ ਇੰਨੇ ਨਾਲ ਵੰਡਿਆ ਜਾਂਦਾ, ਮੋੜ ਕੇ ਤਾਂ ਕਿਸੇ ਨੇ ਨਹੀਂ ਲਿਆਉਣਾ ਹੁੰਦਾ ਹੈ ਨਾ। ਸਾਡੇ ਤੋਂ ਵੀ ਬਹੁਤ ਦੁਖੀ ਆ, ਜੇ ਜ਼ਿਆਦਾ ਰੋ ਰੋ ਕੇ ਗੱਲਾਂ ਕਰਦੇ ਆ, ਅਗਲਾ ਕਹਿੰਦਾ ਇਹਨਾਂ ਨੂੰ ਕਿਹੜਾ ਜ਼ਿਆਦਾ ਲੱਗੀ ਹੈ। ਹੈਂ, ਦੀ ਆਪਦੀ ਫੈਮਿਲੀ ਨਾਲ ਹੀ ਗੱਲਾਂ ਕਰਦੇ ਹਾਂ ਅਸੀਂ ਵੀ ਉਹਨਾਂ ਨੂੰ ਪਤਾ ਹੁੰਦਾ ਜਿੰਨ ਤਨ ਲੱਗੀਆਂ ਸੋ ਹੀ ਜਾਣੇ।
ਹੂੰ ਇਹੋ ਜਿਹੇ ਬੰਦਿਆਂ ਦੇ ਵੀ ਫੋਨ ਆਏ ਮੈਨੂੰ ਕਿ ਪਤਾ ਨਹੀਂ ਕਿੰਨੇ ਕੁ ਬੰਦੇ, ਇਕੱਲਾ ਇਕੱਲਾ ਹੀ ਰਹਿ ਗਿਆ, ਸਾਰਾ ਸਾਰਾ ਪਰਿਵਾਰ ਹੀ ਹੱਥੀਂ ਤੋਰਤਾ ਉਹਨਾਂ ਨੇ।
ਤੋ
ਉਹ ਕਹਿੰਦੇ ਅਸੀਂ ਸਾਡੇ ਕੋਲ ਉਮੀਦ ਹੀ ਨਹੀਂ ਕੋਈ ਜਿਉਣ ਦੀ।
ਹਾਂ, ਬਹੁਤ ਸੁਣਦੇ ਹਾਂ ਵੀ ਕਿੰਨਾ ਔਖਾ ਵੀ ਸਾਡੇ ਨਾਲ ਵੀ ਬਹੁਤ ਔਖੇ ਆ ਲੋਕ,
ਉਹ ਹੂੰ ਉਹ ਮੈਨੂੰ ਹੌਸਲਾ ਦਿੰਦੇ ਨੇ ਸਾਰੇ, ਕਹਿਣਗੇ ਜਸ ਤੇਰੇ ਕੋਲੇ ਮਾਂ ਹੈਗੀ ਆ, ਤੇਰੀ ਵਾਈਫ ਹੈਗੀ ਆ, ਤੇਰਾ ਬੱਚਾ ਹੈਗਾ, ਤੇਰੀ ਬੱਚੀ ਹੈਗੀ ਆ, ਭੈਣ ਭਰਾ ਨੇ, ਰਿਸ਼ਤੇਦਾਰ ਨੇ, ਵੀ ਕਈ ਬੰਦੇ ਇਹੋ ਜਿਹੇ ਸਾਡੇ ਕੋਲ ਕੋਈ ਵੀ ਹੈ ਨਹੀਂ, ਅਸੀਂ ਕਿਹਦੀ ਕਿਹਦੀ ਆਸ 'ਤੇ ਜਾਈਏ। ਸੋ ਦੁਨੀਆ ਬਹੁਤ ਦੁਖੀ ਹੈ ਜੀ, ਬਹੁਤ ਦੁਖੀ, ਬਹੁਤ ਦੁਖੀ ਆ।
ਦੁਖੀ ਬਹੁਤ ਆ। ਇੱਕ ਦੂਜੇ ਵੱਲ ਵੇਖ ਕੇ ਟਾਈਮ ਪਾਸ ਕਰ ਲਈਦਾ, ਸੋਚੀਦਾ ਵੀ ਉਹ ਵੀ ਆਏ ਆਏ ਆ, ਫਿਰ ਕੀ ਕਰਿਆ ਜਾਵੇ।
ਸੋ
ਪਹਿਲਾਂ ਦਿਨ ਲੰਘਦੇ ਸੀ, ਹੁਣ ਮਹੀਨਿਆਂ 'ਚ ਹੋ ਗਿਆ, ਮੁੜ ਕੇ ਸਾਲਾਂ 'ਚ ਹੋ ਜਾਣਾ। ਕਿਧਰੇ ਜਦੋਂ ਸੋਚੀਦਾ ਵੀ ਜਿਹੜੀਆਂ ਰੂਹਾਂ ਚਲੀਆਂ ਜਾਂਦੀਆਂ, ਉਹਨਾਂ ਨੇ ਕਿਸੇ ਨੇ ਵਾਪਸ ਹੀ ਨਹੀਂ ਆਉਣਾ ਕਿਤੇ, ਪਤਾ ਨਹੀਂ ਕਿਹੋ ਜਿਹੀ ਜਗ੍ਹਾ 'ਤੇ ਜਾਂਦੀਆਂ। ਵੀ ਲੰਮੀ ਸੋਚ ਕੇ ਦੇਖੋ ਆਪਾਂ ਸਾਰੇ, ਜਦੋਂ ਸੋਚੀਦਾ ਨਾ ਵੀ ਮੁੜ ਕੇ ਆਉਣਾ ਹੀ ਨਹੀਂ ਗਾ, ਪਤਾ ਨਹੀਂ ਵੀ ਹੁਣ ਨਹੀਂ ਮਿਲਣਾ ਹੈ ਨਾ, ਉਦੋਂ ਬੜਾ ਮਨ ਦੁਖੀ ਹੁੰਦਾ, ਬੜਾ ਚਿੱਤ ਔਖਾ ਹੁੰਦਾ।
ਹੂੰ
ਸਾਰੇ ਆਪਣੇ ਬਹੁਤ ਲੋਕ ਆ ਜਿਹੜੇ ਆਪਣੇ ਜਿਨ੍ਹਾਂ ਨੂੰ ਬਹੁਤ ਔਖਿਆਈਆਂ, ਕੀ ਉਹਨਾਂ ਨੂੰ ਦਿਨ ਪਰ ਰਾਤ ਚੈਨ ਹੀ ਨਹੀਂ ਵਿਚਾਰਿਆਂ ਨੂੰ।
ਹੂੰ
ਬਹੁਤ ਵੱਡੇ ਰਾਤ ਨਹੀਂ ਸੀ ਰਹੇ ਕਦੇ ਵੀ।
ਡੈਡੀ ਕਦੇ ਰਾਤ ਵੀ ਨਹੀਂ ਰਹਿੰਦੇ ਸੀਗੇ। ਹੂੰ ਇੰਨਾ ਘਰ ਦਾ ਉਹਨੂੰ ਹੁੰਦਾ ਸੀ। ਹੁਣ ਦੋ ਮਹੀਨੇ ਹੋ ਚੱਲੇ ਆ।
ਬਾਕੀ ਅਸੀਂ ਇਉਂ ਵੀ ਆ ਨਾ ਵੀ ਅੱਜ ਤੱਕ ਮੇਰਾ ਖਿਆਲ ਚਾਲੀ ਬਿਆਲੀ ਸਾਲ ਹੋ ਗਏ ਹੋਣਗੇ ਵੀ ਅਸੀਂ ਉਹ ਇਕੱਲੇ ਕਦੇ ਨਹੀਂ ਸੀ ਗਏ ਕਿਤੇ ਵੀ। ਜਦੋਂ ਜਾਣਾ ਅਸੀਂ ਇਕੱਠਿਆਂ ਨੇ ਜਾਣਾ,
ਹੂੰ
ਇਕੱਠੇ ਜਾਂਦੇ ਸੀ। ਪਹਿਲਾਂ ਮੋਟਰਸਾਈਕਲ 'ਤੇ ਜਾਣਾ, ਪਹਿਲਾਂ ਇੱਕ ਸਕੂਟਰ ਜਿਹਾ ਹੁੰਦਾ ਸੀ, ਜਦੋਂ ਵਿਆਹ ਹੋਇਆ ਸ਼ਾਇਦ ਉਦੋਂ ਟਰੈਕਟਰ ਹੀ ਸੀਗੇ, ਟਰੈਕਟਰ 'ਤੇ ਵੀ ਜਾਂਦੇ ਰਹੇ ਹਾਂ ਹੈ ਨਾ, ਉਹੋ ਜਿਹਾ ਮਾਹੌਲ ਸੀਗਾ। ਉਦੋਂ ਬਾਅਦ ਫਿਰ ਇੱਕ ਸਕੂਟਰ ਜਿਹਾ ਲਿਆ, ਸਕੂਟਰ ਜਿਹੜੇ ਹੁੰਦੇ ਸੀ ਉਹ ਲੈ ਲਿਆ, ਫਿਰ ਇੱਕ ਮੋਟਰਸਾਈਕਲ ਉਦੋਂ ਬਾਅਦ ਲਿਆ। ਹੁਣ ਤਾਂ ਚੱਲ ਗੱਡੀਆਂ 'ਤੇ ਜਾਣ ਲੱਗ ਗਏ ਸੀ।
ਸੋ ਪਰਮਾਤਮਾ ਨੇ ਸਭ ਕੁਝ ਦੇਤਾ ਸੀਗਾ, ਬਟ ਨਾ ਕਿ ਥੋੜ੍ਹੀ ਲਾਈਫ ਕਿਤੇ ਹੋਰ ਮਿਲ ਜਾਂਦੀ ਬਾਪੂ ਨੂੰ, ਹਨਾ, ਦੱਸਾਂ ਕਿਆ ਬਾਤਾਂ ਸੀਗੀ, ਪਰ ਪਰ ਜੋ ਉਹ ਲਿਖਿਆ ਸੋ ਹੋ ਕੇ ਰਹਿੰਦਾ ਹਨਾ।
ਸਾਰੇ ਵਿਚਾਰੇ ਉਹਦੇ ਵੀ
ਬਹੁਤ ਭੱਜਿਆ ਅਸੀਂ ਲੈ ਕੇ, ਮੈਂ ਬਹੁਤ ਭੱਜਿਆ ਵੀ ਬਾਪੂ ਨੂੰ ਕਿਵੇਂ ਨਾ ਕਿਵੇਂ ਕਿਵੇਂ ਨਾ ਠੀਕ ਹੋ ਜਾਣ, ਪਰ ਹਨਾ ਬਾਹ ਨਹੀਂ ਚੱਲੀ ਕਿਸੇ ਪਾਸੋਂ ਵੀ, ਵੱਸ ਨਹੀਂ ਚੱਲਿਆ ਆਪਣਾ। ਜ਼ੋਰ ਬਹੁਤ ਲਾਇਆ ਪਰ ਨਹੀਂ ਚੱਲੀ ਬਾਹ ਕਿਸੇ ਪਾਸੋਂ।
ਉਹ ਵੀ ਆਪਾਂ ਸਮਝ ਦਸ ਦਸ ਕੁ ਦਿਨ ਘਰੇ ਤਾਂ ਲੈ ਕੇ ਆਏ ਵੀ ਡਾਕਟਰ ਦਾ ਸਾਨੂੰ ਦੱਸਿਆ ਹੀ ਹੋਇਆ ਸੀਗਾ ਵੀ ਜੱਸ ਹੈ ਤਾਂ ਸੇਵਾ ਹੀ, ਪੂਰਾ ਨਹੀਂ ਸੀ ਦੱਸਦੇ ਗਏ ਤੇ ਪਰ ਫੇਰ ਵੀ ਸਾਡੇ ਰਿਸ਼ਤੇਦਾਰ ਨਾਲ ਗਿਆ ਸੀ, ਉਹਦੇ ਨਾਲ ਗੱਲ ਡਾਕਟਰ ਨੇ ਕੀਤੀ ਸੀ, ਕਹਿੰਦੇ ਵੀ ਹੈ ਤਾਂ ਸੇਵਾ ਹੀ। ਸੂਈਆਂ ਘੁਮਾਉਣੀਆਂ ਇਹਨਾਂ ਦੀ ਛੇਤੀ, ਕਹਿੰਦੇ ਸੀ ਘਰੇ ਜਾਣਾ ਕਰਨਾ।
ਡੈ ਜਦੋਂ ਡੈਡੀ ਐਡਮਿਟ ਸੀ ਨਾ, ਉਦੋਂ ਮੈਨੂੰ ਉਹਨੇ ਬਹੁਤ ਵਾਰੀ ਕਿਹਾ, ਸਾਰੇ ਗਏ, ਕਈ ਕਹਿੰਦੇ ਬਾਈ ਤੁਸੀਂ ਨਾ ਲੈ ਕੇ ਆਓ, ਕਹਿੰਦਾ ਮੈਨੂੰ ਤੂੰ ਜਸ ਤੂੰ ਮਰੇ ਨੂੰ ਲੈ ਕੇ ਜਾਣਾ ਇੱਥੋਂ, ਵੀ ਮੈਂ ਜਿਉਂਦੇ ਨੇ ਜਾਣਾ ਇੱਥੇ।
ਹਾਂ ਹੂੰ ਮੈਨੂੰ ਉੱਥੇ ਲੈ ਚੱਲ
ਅਤੇ ਬਹੁਤ ਪਰਿਵਾਰ ਇੱਦਾਂ ਦੇ ਨੇ ਜਿਨ੍ਹਾਂ ਦੇ ਇੱਕ ਫੈਮਿਲੀ ਮੈਂਬਰ ਕਹਿੰਦੇ ਵਿਚਾਰੇ ਦੁਨੀਆਂ ਤੋਂ ਚਲੇ ਗਏ, ਸਾਨੂੰ ਘਰੇ ਲੈ ਜਾਓ, ਉਹ ਇਲਾਜ ਕਰਾਉਣ ਦੇ ਚੱਕਰ 'ਚ ਘਰੇ ਹੀ ਲੈ ਕੇ ਆਏ ਵਿਚਾਰੇ, ਉੱਥੋਂ ਉਹਨਾਂ ਦੀਆਂ ਬੋਡੀਆਂ ਲੈ ਕੇ ਆਉਂਦੀਆਂ।
ਬੋਡੀਆਂ ਬੰਨ੍ਹ ਕੇ ਮੂੰਹ ਸਿੱਲ ਵੇਟ ਕੇ।
ਅਤੇ ਬਾਅਦ 'ਚ ਸਾਰੇ ਬਹੁਤ ਪਛਤਾਏ ਵੀ ਮੈਨੂੰ ਫੋਨ ਵੀ ਆਉਂਦੇ ਕਈ ਵੀ ਪਛਤਾਉਣੇ ਆ ਅਸੀਂ ਵੀ ਕਿਤੇ ਜਿਉਂਦੇ ਜਿਉਂਦੇ ਘਰੇ ਲੈ ਆਉਂਦੇ ਆ ਅਤੇ ਪਰਿਵਾਰ ਦੇ ਵਿੱਚ।
ਚਲੋ ਦਸ ਦਿਨ ਵਾਧੂ ਸੇਵਾ ਕਰ ਲਈ ਉਹਨਾਂ ਦੀ ਹੈ ਨਾ।
ਹਾਂ ਹੂੰ
ਉਹਨਾਂ ਨੂੰ ਵੀ ਪਤਾ ਸੀ ਅਸੀਂ ਆਪਦੇ ਪਰਿਵਾਰ 'ਚ ਹੀ ਆ ਪਏ।
ਪਰ ਜਿਵੇਂ ਸਾਡੇ ਹੱਥਾਂ 'ਚ ਹੀ ਚਲੇ ਗਏ ਆ।
ਕੋਲੇ ਸੀ ਸਾਰੇ ਜਾਣੇ, ਕਿੱਥੇ ਹੁਣ ਆਪਾਂ ਬੰਦੇ ਦੇ ਕੋਲੇ ਵੀ ਨਹੀਂ, ਚਲੋ ਜਾਣਾ ਤਾਂ ਇੱਕ ਦਿਨ ਸਾਰਿਆਂ ਨੇ ਆ।
ਸੁਬਾਹ ਮੈਂ ਚਾਹ ਚਾਰ ਵਜੇ ਮੈਂ ਚਾਹ ਧਰਤੀ ਆ ਬਸ, ਮੈਂ ਕਿਹਾ ਵੀ ਨਾਲੇ ਤੇ ਡੈਡੀ ਨੂੰ ਪਿਆ ਦਿਆਂਗੇ, ਨਾਲੇ ਆਪਾਂ ਪੀ ਲਾਂਗੇ ਚਾਹ। ਤੇ ਚਾਰ ਵੱਜ ਕੇ ਤੇ ਪੈਂਤੀ ਮਿੰਟ ਤੇ ਉਹਨਾਂ ਦੀ ਡੈਥ ਹੋਈ। ਹੱਥਾਂ ਦੇ ਵਿੱਚ ਹੀ ਸੀ ਚਾਹ, ਤੋਂ ਅਸੀਂ ਪੀਤੀ ਹੋਈ ਨਹੀਂ, ਨਾ ਉਹਨਾਂ ਨੇ ਪੀਤੀ ਤੇ ਨਾ ਅਸੀਂ ਪੀਤੀ, ਕਿਸੇ ਨੇ ਪੀਣੀ ਸੀ ਬਸ।
ਹੂੰ
ਹੱਥਾਂ 'ਚ ਹੀ ਚਲੇ ਗਏ। ਪਾਣੀ ਜ਼ਰੂਰ ਦੋ ਤਿੰਨ ਚਮਚੇ ਪੀ ਲਿਆ ਸੀਗਾ। ਹੱਥਾਂ 'ਚ ਹੀ ਚਲੇ ਗਏ, ਜੱਸ ਦੇ ਹੱਥ 'ਚ ਹੀ ਹੱਥ ਸੀਗਾ ਜਦੋਂ ਅਲਵਿਦਾ ਕਹਿਤਾ ਸਾਨੂੰ ਉਹਨਾਂ ਨੇ।
ਸਾਰੇ ਹੁਣ ਇਹ ਵੀ ਕਮੈਂਟ ਕਰਦੇ ਕਿ ਛੇਤੀ ਸਾਨੂੰ ਯੁਵਰਾਜ ਨੂੰ ਦਿਖਾਓ, ਯੁਵਰਾਜ ਨੂੰ ਦੇਖਣਾ, ਉਹਨੂੰ ਮਿਲਣਾ ਸੀ, ਹਨਾ। ਸਭ ਨੂੰ ਬੜਾ ਤੁਸੀਂ ਚਾਅ ਜਤਾਇਆ ਸਾਰੇ ਜਾਣਿਆਂ ਨੇ, ਹਨਾ, ਕਿ ਵੀ ਸਾਡੇ ਪਰਿਵਾਰ ਦੇ ਵਿੱਚ ਨਵਾਂ ਮੈਂਬਰ ਜੁੜਿਆ। ਸੋ ਤੁਸੀਂ ਬਹੁਤ ਦੁਆਵਾਂ ਕੀਤੀਆਂ ਕਿ ਵਾਹਿਗੁਰੂ ਪੁੱਤ ਦੀ ਦਾਤ ਦੇਵੇ, ਹਨਾ, ਤੇ ਪਰਮਾਤਮਾ ਨੇ ਪੁੱਤ ਦੀ ਦਾਤ ਹੀ ਦਿੱਤੀ ਆ, ਹਨਾ।
ਖੁਸ਼ੀ ਤੇ ਗਮੀਆਂ ਨੂੰ ਦੋਵਾਂ ਨੂੰ ਇਕੱਠਾ ਕਰ ਦਿੱਤਾ।
ਹਾਂ, ਵਾਹਿਗੁਰੂ ਨੇ ਇੰਨਾ ਪਿਆਰਾ ਬੱਚਾ ਦਿੱਤਾ, ਮੈਂ ਕਹਿੰਦਾ ਹਰੇਕ ਦੀਆਂ ਝੋਲੀਆਂ ਭਰੇ, ਹਨਾ। ਤੇ ਡੈਡੀ ਦੇਖ ਕੇ ਜਾਂਦੇ ਜਾਂਦੇ ਆਪਦੇ ਪੋਤੇ ਨੂੰ, ਤੇ ਜੇ ਨਾ ਦੇਖਿਆ ਜਾਂਦਾ, ਉਹ ਵੀ ਇੱਕ ਮਹੀਨਾ ਪਹਿਲਾਂ ਆ ਗਿਆ ਟਾਈਮ ਤੋਂ, ਤਾਂ ਵੇਖ ਲਿਆ।
ਦੋ
ਤੇ ਹਾਂ, ਬੁੱਕਲ 'ਚ ਚੱਕਿਆ ਵੀ ਹੋਇਆ ਸੀਗਾ, ਡੈਡੀ ਨੇ ਚੱਕਿਆ ਦੋ ਤਿੰਨ ਵਾਰ।
ਦੋ ਤਿੰਨ ਵਾਰੀ ਪਾਇਆ ਝੋਲੀ 'ਚ ਉਹਨਾਂ ਨੇ। ਜਿੱਦਣ ਸਿਹਰੇ ਬੰਨਣੇ ਸੀ ਉਦੋਂ ਵੀ ਚੱਕਿਆ, ਜਿੱਦਣ ਆਇਆ ਉਦੋਂ ਵੀ ਚੱਕਿਆ।
ਜਿੱਦੇ ਲੈ ਕੇ ਆਂਦਾ ਉਦੋਂ ਵੀ ਚੱਕਿਆ। ਪਹਿਲਾਂ ਡੈਡੀ ਨੂੰ ਫੜਾਇਆ, ਹੁਣ ਜਦੋਂ ਅਸੀਂ ਆਏ ਹਾਂ ਹੋਸਪਿਟਲੋਂ ਪਹਿਲਾਂ ਡੈਡੀ ਨੂੰ ਫੜਾਇਆ, ਫਿਰ ਜਦੋਂ ਸਿਹਰੇ ਬੰਨੇ ਉਦੋਂ ਵੀ ਉਹਨਾਂ ਦੇ ਕੋਲੇ ਹੀ ਸੀ, ਜਦੋਂ ਫਿਰ ਮਹੰਤ ਆਏ ਆ ਉਦੋਂ ਵੀ ਡੈਡੀ ਦੇ ਆਏ ਵਧੀਆ ਚੱਕਿਆ ਪਿਆ ਸੀ। ਕਹਿੰਦੇ ਸੀ ਇੱਕ ਮਹੀਨੇ ਤੇ ਹੀ ਚੱਕਣ ਵਾਲਾ ਹੋ ਜਾਊਗਾ, ਛੋਟਾ ਹਲੇ।
ਅਸੀਂ ਇੱਕ ਦਿਨ ਦੇ ਵਿੱਚ ਹੀ ਸਾਰਾ ਪ੍ਰੋਗਰਾਮ ਤਾਂਹੀਓ ਹੀ ਕਰ ਦਿੱਤਾ ਸੀਗਾ ਵੀ ਵੀ ਕੀ ਪਤਾ ਕਿੱਦਣ ਜ਼ਿਆਦਾ ਨਾ ਢਿੱਲੇ ਹੋ ਜਾਣ ਕਿਤੇ, ਵੀ ਇਹ ਬੈਠੇ ਵੇਖ ਜਾਣ ਸਾਰਾ ਕੁਛ।
ਹੂੰ ਹੂੰ ਬਸ ਉਦੋਂ ਦਾ ਦੋ ਕੁ ਦਿਨਾਂ ਬਾਅਦ ਫੇਰ ਨਹੀਂ ਬੋਲੇ ਉਹ ਬਿਲਕੁਲ, ਫੇਰ ਨਹੀਂ ਬੋਲੇ, ਕੋਈ ਗੱਲ ਹੀ ਨਹੀਂ ਹੋਈ ਐਂਡ ਤੇ, ਕੋਈ ਦੁੱਖ ਸੁੱਖ ਵੀ ਨਹੀਂ ਹੋਇਆ ਬਣਾ।
ਫੇਰ ਤਾਂ ਬੋਲੇ ਹੀ ਨਹੀਂ ਉਹ। ਚਾਰ ਪੰਜ ਕੁ ਦਿਨ ਨਹੀਂ ਜਮਾਂ ਹੀ ਨਹੀਂ ਉਹਨਾਂ ਨੇ ਅੱਖ ਨਹੀਂ ਪੱਟੀ, ਬੋਲੇ ਨਹੀਂ, ਝਾਕੇ ਨਹੀਂ, ਜਿਸ ਤਰ੍ਹਾਂ ਸੁੱਤੇ ਆ ਉਵੇਂ ਹੀ ਬਸ ਸੁੱਤੇ ਪਏ ਆ ਤੇ ਉਵੇਂ ਹੀ ਸੁੱਤੇ ਚਾਰ ਪੈਂਤੀ ਤੇ ਸਾਡੇ ਕੋਲੋਂ ਚਲੇ ਗਏ ਆ ਬਸ।
ਸੋ ਸਾਰੇ ਜਾਣੇ ਬਹੁਤ ਕਮੈਂਟ ਕਰਦੇ ਸੀਗੇ ਕਿ ਮਾਤਾ ਨੂੰ ਜ਼ਰੂਰ ਮੰਮੀ ਨੂੰ ਬੁਲਾਏ ਮਿਲਾਇਓ, ਫਿਰ ਉਸ ਤੋਂ ਬਾਅਦ ਆਪਾਂ ਯੁਵਰਾਜ ਨੂੰ ਜਲਦੀ ਲੈ ਕੇ ਆਉਣਾ। ਸਾਨੂੰ ਐਂ ਹਜੇ ਛੋਟਾ ਹਲੇ ਹੈ ਨਾ, ਦੋ ਕੁ ਮਹੀਨੇ ਦਾ ਹੋ ਗਿਆ ਆਪਣਾ ਬੱਚਾ ਹੈ ਨਾ।
ਹੂੰ, ਦੋ ਮਹੀਨੇ ਤੀਜਾ ਲੱਗਾ।
ਹਾਂ, ਦੋ ਕੁ ਮਹੀਨਿਆਂ ਦਾ ਹੋ ਗਿਆ, ਤੀਜਾ ਲੱਗਾ ਹੋਇਆ। ਤੇ ਬਹੁਤ ਪਿਆਰਾ ਬੱਚਾ, ਸਭ ਸਭ ਨੂੰ ਬਹੁਤ ਹੈਗਾ ਕਿ ਦੇਖੀਏ ਅਸੀਂ, ਹੈ ਨਾ, ਇਹ ਬਹੁਤ ਪਿਆਰਾ ਬੱਚਾ ਪਰਮਾਤਮਾ ਨੇ ਦਿੱਤਾ। ਤੇ ਅਸੀਂ ਹਜੇ ਕਹਿੰਦੇ ਵੀ ਚੱਲ ਨਾ ਲੈ ਕੇ ਆਈਏ, ਨਾ ਦਿਖਾਈਏ, ਹੈ ਨਾ, ਕਿ ਬੱਚਾ ਛੋਟਾ ਹਜੇ, ਆਪਾਂ ਨਾ ਲੈ ਕੇ ਆਈਏ। ਜੀਅ ਤਾਂ ਮੇਰਾ ਵੀ ਬਹੁਤ ਕਰਦਾ ਕਿ ਤੁਸੀਂ ਸਾਰਿਆਂ ਨੇ ਦੁਆਵਾਂ ਕੀਤੀਆਂ ਕਿ ਛੇਤੀ ਛੇਤੀ ਸਾਨੂੰ ਯੁਵਰਾਜ ਨੂੰ ਦਿਖਾਓ, ਹੈ ਨਾ।
ਉਹ ਵੀ ਵਿਚਾਰਾ ਦਾਦੇ ਨੂੰ ਆਪਣਾ ਮੂੰਹ ਦਿਖਾਉਣਾ ਸੀ, ਇੱਕ ਮਹੀਨਾ ਪਹਿਲਾਂ ਹੀ ਆ ਗਿਆ ਆਪਦੇ ਟਾਈਮ ਤੇ।
ਤੇ ਹੂੰ ਹਾਂ,
ਜੇ ਕਿਤੇ ਆਪਦੇ ਟਾਈਮ ਤੇ ਆਉਂਦਾ ਨਾ ਜੱਸ ਨੇ।
ਜਦੋਂ ਉਹਨੂੰ ਦੇਖਦੇ ਆ ਨਾ ਕਿ ਉਦੋਂ ਥੋੜ੍ਹੀ ਜਿਹੀ ਮਨ ਨੂੰ ਸ਼ਾਂਤੀ ਮਿਲਦੀ ਆ ਨਾ ਕਿ ਯਾਰ ਪਰਮਾਤਮਾ ਨੇ ਚਲੋ ਆਹ ਵੀ ਇੱਧਰੋਂ ਵੀ ਸੁਣ ਲਈ ਹੈ ਨਾ। ਪਰ ਬੰਦੇ ਫੈਮਿਲੀ 'ਚ ਇੱਕ ਬੰਦਾ ਵਧਾਇਆ ਸੀਗਾ ਅਤੇ ਬੰਦਾ ਇੱਕ ਘੱਟ ਗਿਆ, ਉੱਥੇ ਹੀ ਜਾ ਵੜਿਆ ਕੰਮ ਫੇਰ ਹੈ ਨਾ। ਚਲੋ ਕੋਈ ਗੱਲ ਨਹੀਂ ਹੈ ਨਾ, ਬਾਪੂ ਦੇਖ ਗਿਆ, ਜੇ ਨਾ ਦੇਖ ਜੇ ਨਾ ਪਤਾ ਲੱਗਦਾ ਨਾ ਫਿਰ ਬਾਹਲਾ ਮਨ ਨੂੰ ਹੋਣਾ ਸੀਗਾ ਕਿ ਯਾਰ ਇਹ ਜਾਂਦੇ ਜਾਂਦੇ ਜਾਂ ਵੇਖ ਵੀ ਵੇਖਿਆ ਹੀ ਨਹੀਂ ਗਿਆ ਹੈ ਨਾ। ਉਹ ਮਹੀਨਾ ਪਹਿਲਾਂ ਆ ਗਿਆ ਕਰਕੇ ਬੁੱਕਲ 'ਚ ਵੀ ਪਾ ਲਿਆ, ਚਲੋ ਪਤਾ ਵੀ ਲੱਗ ਗਿਆ, ਬਾਪੂ ਨੂੰ ਹੌਸਲਾ ਵੀ ਹੋ ਗਿਆ। ਬਾਕੀ ਸਾਰਿਆਂ ਨੇ ਵਲੋਗ ਦੇਖੀ ਹੀ ਹੈ ਨਾ। ਅਤੇ ਇਹ ਸੀ ਆਪਣਾ ਨਿੱਕਾ ਜਿਹਾ ਵਲੋਗ, ਫਿਰ ਆਪਾਂ ਹੌਲੀ ਹੌਲੀ ਲੈ ਕੇ ਆਇਆ ਕਰਾਂਗੇ ਨਾ। ਅਤੇ ਬੇਬੇ ਨੂੰ ਸਾਰੇ ਜਣੇ ਦੁਆਵਾਂ ਜ਼ਰੂਰ ਦਿਓ ਕਮੈਂਟਾਂ ਦੇ ਵਿੱਚ। ਬਾਕੀ ਹੁਣ ਕੁਛ ਨਹੀਂ ਕਰ ਸਕਦੇ ਆਪਾਂ। ਬਾਕੀ ਸਾਡੇ ਪਰਿਵਾਰ ਵਿੱਚ ਤਾਂ ਗੱਲ ਕਦੇ ਹੋਈ ਨਹੀਂ ਸੀ ਇਹੋ ਜਿਹੀ, ਜਾਂ ਗੁੱਸੇ ਗਿਲੇ ਲੜਾਈ ਝਗੜੇ ਨਾ। ਡੈਡੀ ਨਾਲ ਵੀ ਅੱਜ ਤਾਈਂ ਕਦੇ ਕੋਈ ਗੱਲ ਹੀ ਨਹੀਂ ਹੋਈ ਮੇਰੀ ਅੱਜ ਤਾਈਂ, ਸੌ ਗੱਲਾਂ ਹੋ ਜਾਂਦੀਆਂ ਕਿ ਕਦੇ ਗੱਲ ਹੀ ਨਹੀਂ ਹੋਈ ਸੀ ਕਦੇ, ਜਾਂ ਗੁੱਸੇ ਗਿਲੇ ਨਾ ਨਾ ਅੱਜ ਤਾਈਂ ਉਹਨੇ ਕਦੇ ਮੈਨੂੰ ਐਂ ਕੋਈ ਵੱਧ ਘੱਟ ਕਹੀ ਆ ਨਾ।
ਕੋਈ
ਉਹਨੂੰ ਪਤਾ ਕਿ ਇਹਨੇ ਆਪੇ ਕਰ ਲੈਣਾ ਸਾਰਾ ਕੁਛ।
ਕੋਈ ਵੀ ਕੰਮ ਜੱਸ ਨੇ ਕਰਨਾ, ਜਦੋਂ ਉਹਨੇ ਯਾਰ ਦੋਸਤ ਨੇ ਆਉਣਾ, ਹਰ ਇੱਕ ਨੂੰ ਉਹਨੇ ਦਿਖਾਉਣਾ ਵੀ ਜੱਸ ਨੇ ਅੱਜ ਆਹ ਕੰਮ ਕੀਤਾ, ਆਹ ਕੰਮ ਕੀਤਾ, ਪੂਰੀ ਖੁਸ਼ੀ ਨਾਲ ਦਿਖਾਉਂਦੇ ਸੀਗੇ। ਸੀਗਾ ਬਹੁਤ ਵਧੀਆ ਲੰਘਿਆ।
ਉਹ ਆਪਾਂ ਨੂੰ ਚਾਅ ਹੁੰਦਾ ਸੀ, ਉਹਨੇ ਹਰੇਕ ਨੂੰ ਚੀਜ਼ ਦਿਖਾਉਣੀ, ਅੱਜ ਆਪਾਂ ਜੱਸ ਨੇ ਆਹ ਬਣਾਇਆ ਘਰੇ, ਹੁਣ ਆਪਾਂ ਆਹ ਚੀਜ਼ ਲੈ ਲੈਂਦੀ, ਹੁਣ ਆਪਾਂ ਆਹ ਗੱਡੀ ਲੈ ਆਂਦੀ, ਜੱਸ ਹੁਣ ਇੱਥੇ ਪ੍ਰੋਗਰਾਮ, ਜੱਸ ਦਾ ਇੱਥੇ ਸ਼ੋਅ ਆ, ਉਹਦਾ ਇੰਨਾ ਕੰਮ ਆ, ਇੱਦਾਂ ਉਹਦੇ ਕੋਲ ਇੰਨੇ ਜ਼ਿਆਦਾ ਪ੍ਰੋਗਰਾਮ। ਉਹਨੂੰ ਬੜਾ ਚਾਅ ਹੁੰਦਾ ਸੀ, ਉਹਨੇ ਹਰੇਕ ਨਾਲ ਗੱਲ ਕਰਨੀ, ਹਰੇਕ ਦੇ ਨਾਲ ਸ਼ੇਅਰ ਕਰਨੀ। ਕਿ ਮੈਂ ਕਹਿਣਾ ਡੈਡੀ ਤੂੰ ਨਾ ਐਵੇਂ ਗੱਲ ਕਰਿਆ ਕਰ ਕਿਸੇ ਕੋਲੇ, ਦਿਲ ਦਾ ਭੇਤ ਨਹੀਂ ਦੇਈਦਾ ਹੁੰਦਾ, ਆਪਾਂ ਕੀ ਹੁੰਦਾ ਕਿਵੇਂ ਕਰਦੇ ਆ ਨਾ, ਵੀ ਇਹ ਚੀਜ਼ ਨਹੀਂ ਆਪਾਂ ਕਿਸੇ ਕੋਲੇ ਗੱਲ ਕਰਨੀ। ਉਹ ਦਿਲ ਦਾ ਉਹ ਡੈਡੀ ਇੱਦਾਂ ਦੇ ਸੀਗੇ ਕਿ ਉਹਨੇ ਹਰੇਕ ਦਿਲ ਦੀ ਗੱਲ ਹਰੇਕ ਨਾਲ ਕਰ ਲੈਣੀ ਯਾਰ ਮਗਰੋਂ, ਵੀ ਐਂ ਨਹੀਂ ਸੀਗਾ ਵੀ ਪੜਦਾ ਨਹੀਂ ਕਿਸੇ ਤੋਂ ਰੱਖਣਾ, ਜਿਹੜੇ ਯਾਰ ਦੋਸਤ ਸੀ ਹਰੇਕ ਕੋਲੇ ਕਰ ਲੈਣੀ। ਆਪਾਂ ਕਹਿੰਦੇ ਯਾਰ ਆਪਦਾ ਘਰ ਦੇ ਸੌ ਬਣਦੇ ਹੁੰਦੇ ਨੇ।
ਇਹ ਵੇਖ ਤਾਂ ਜਿਵੇਂ ਉਹ ਤੁਹਾਡੇ ਅੰਕਲ ਨੇ ਦਬੁਰਜੀ ਵਾਲੇ ਹਨਾ, ਉਹ ਜਮਾਂ ਤੁਹਾਡੇ ਡੈਡੀ ਦੀ ਸੇਮ ਕਾਪੀ ਹੈ ਹਨਾ, ਵੀ ਉਵੇਂ ਜਿਹੇ ਗੱਲਾਂ ਕਰਦੇ ਆ ਹਨਾ।
ਹੂੰ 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 ਹਾਂਜੀ ਹਾਂਜੀ ਸਾਡੇ ਅੰਕਲ ਨੇ ਦਬੁਰਜੀ ਤੋਂ, ਅਤੇ ਉਹਨਾਂ ਨਾਲ ਸਾਡਾ ਇੰਨਾ ਪਰਿਵਾਰਕ ਇੰਨਾ ਕੁ ਜ਼ਿਆਦਾ ਪਿਆਰ ਆ, ਬਹੁਤ ਪਿਆਰ ਆ ਉਹਨਾਂ ਦੇ ਨਾਲ।
ਹਮ।
ਰਾਤ ਵੀ ਅਸੀਂ ਇਕੱਠੇ ਹੀ ਸੀਗੇ ਉੱਥੇ। ਅਤੇ ਜਦੋਂ ਵੀ ਔਖਾ ਟਾਈਮ ਆਉਂਦਾ ਨਾ ਕਿ ਕਮਾਈ ਆਪਾਂ ਆਪਦੀ ਆਪ ਕਰਨੀ ਹੁੰਦੀ ਆ।
ਦੋ ਦੋ ਤਿੰਨ ਵਾਰੀ ਆਏ ਅਫਸੋਸ ਕਰਨ, ਇੱਕ ਵਾਰੀ ਫਿਰ ਆਪਣੀ ਵਾਈਫ ਨੂੰ ਵੀ ਨਾਲ ਲੈ ਕੇ ਆਏ ਉਹ।
ਕਿ ਹੂੰ ਫਿਰ ਸਪੈਸ਼ਲ ਸ਼ਗਨ ਦੇਣ ਵਾਸਤੇ ਆਏ ਪਰਿਵਾਰ ਦੇ ਵਿੱਚ ਛੋਟੇ ਨੂੰ, ਕਿਉਂਕਿ ਉਦੋਂ ਪਹਿਲਾਂ ਆਏ ਡੈਡੀ ਦਾ ਮਤਲਬ ਡੈਥ ਹੋ ਗਈ ਸੀ, ਉਦੋਂ ਬਾਅਦ 'ਚ ਫਿਰ ਸ਼ਗਨ ਦੇਣ ਆਏ ਕਿ ਪਰਮਾਤਮਾ ਨੇ ਚਲੋ ਪੁੱਤ ਵੀ ਪੁੱਤ ਦੀ ਦਾਤ ਬਖਸ਼ੀ, ਉਦੋਂ ਆਏ।
ਸਾਡੇ ਨਾਲ।
ਫਿਰ ਅਸੀਂ ਵੀ ਜਾ ਕੇ ਮਿਲ ਕੇ ਆਏ, ਰਾਤ ਵੀ ਅਸੀਂ ਇਕੱਠੇ ਹੀ ਸੀਗੇ ਸਾਰੇ ਉੱਥੇ। ਕਿ ਕੋਈ ਵੀ ਹੁੰਦਾ ਕਿ ਦੋਸਤੋ ਕਿ ਕੰਮ ਆਪਾਂ ਆਪ ਹੀ ਕਰਨਾ ਹੁੰਦਾ ਹੈ ਨਾ, ਕਿ ਚਾਹੇ ਕਮਾਈ ਆਪਾਂ ਆਪਦੀ ਆਪ ਹੀ ਕਰਨੀ ਹੁੰਦੀ, ਪਰ ਜਦੋਂ ਕੋਈ ਤੁਹਾਡਾ ਪਿੱਛੋਂ ਮੋਢਾ ਥਾਪੜਨ ਵਾਲਾ ਬੰਦਾ ਹੋਵੇ ਨਾ ਤਾਂ ਹੌਸਲਾ ਬਹੁਤ ਹੋ ਜਾਂਦਾ ਨਾ।
ਹਮ, ਹੌਸਲਾ ਬਹੁਤ ਹੋ ਜਾਂਦਾ।
ਕਿ ਜਦੋਂ ਕੋਈ ਹੈ ਨਾ ਕਿ ਬੰਦਾ ਕਹਿ ਦੇਵੇ ਅਸੀਂ ਤੇਰੇ ਨਾਲ ਆ ਮਿੱਤਰਾ, ਵੀ ਤੂੰ ਪਰਵਾਹ ਨਾ ਕਰੀ, ਹੈ ਨਾ। ਅਤੇ ਉਦੋਂ ਸੱਚ ਜਾਣੋ ਡਿੱਗਿਆ ਪਿਆ ਬੰਦਾ ਵੀ ਉੱਠ ਕੇ ਖੜ੍ਹਾ ਹੋ ਜਾਂਦਾ। ਅਤੇ ਪਰ ਹਾਂ ਹੁੰਦਾ ਹੌਸਲਾ ਦੇਣ ਵਾਲੇ ਬਹੁਤ ਘੱਟ ਹੁੰਦੇ ਨੇ, ਲੱਤਾਂ ਖਿੱਚਣ ਵਾਲੇ ਬਾਹਲੇ ਜ਼ਿਆਦਾ ਹੁੰਦੇ ਨੇ। ਅਤੇ ਪਰ ਬਹੁਤ ਵਧੀਆ ਲੱਗਾ ਕਿ ਵੀ ਉਹ ਨਾਲ ਖੜ੍ਹੇ ਨੇ, ਹੈ ਨਾ, ਆਪਣੇ ਰਿਸ਼ਤੇਦਾਰ ਵੀ ਨਾਲ ਖੜ੍ਹੇ ਨੇ, ਬਟ ਕਿਤੇ ਨਾ ਕਿਤੇ ਉਹਨਾਂ ਨੇ ਵੀ ਬਹੁਤ ਸਾਥ ਦਿੱਤਾ ਆਪਣਾ, ਉਹਨਾਂ ਨੇ ਵੀ ਕਿਹਾ ਕਿ ਜਸ ਤੇਰੇ ਨਾਲ ਆ ਅਸੀਂ, ਹੈ ਨਾ।
ਹਮ, ਸਾਡੇ ਨਾਲ ਖੜੇ ਦੁੱਖ ਦੇ ਵਿੱਚ ਰਿਸ਼ਤੇਦਾਰਾਂ ਨੇ ਵੀ ਬਹੁਤ। ਹਮ,
ਸੋ
ਤੇ ਵੀ ਉਹਨਾਂ ਦੇ ਵਾਈਫ ਵੀ ਦਬੁਰਜੀ ਤੋਂ, ਉਹ ਵੀ ਮੇਰੇ ਨਾਲ ਉਹਨਾਂ ਨੇ ਮੋਬਾਇਲ।
ਹੂੰ ਦਬੁਰਜੀ ਪਿੰਡ ਪੈਂਦਾ ਜ਼ਿਲ੍ਹਾ ਲੁਧਿਆਣੇ ਦੇ ਵਿੱਚ, ਅਤੇ ਵਧੀਆ ਬਹੁਤ ਨਾਈਸ ਫੈਮਿਲੀ ਆ, ਸਾਡਾ ਬੜਾ ਪਿਆਰ ਉਸ ਫੈਮਿਲੀ ਦੇ ਨਾਲ।
ਹਮ,
ਸੋ ਗੱਲ ਆਪਾਂ ਕਰਦੇ ਹਾਂ ਕਿ ਬਹੁਤ ਪਰਿਵਾਰ ਨੇ ਇੱਦਾਂ ਦੇ ਕਿ ਜਿਹੜੇ ਹੌਸਲਾ ਦਿੰਦੇ ਨੇ ਕਿ ਬਾਈ ਤੇਰੇ ਨਾਲ ਖੜ੍ਹੇ ਹਾਂ, ਤੂੰ ਪਰਵਾਹ ਨਾ ਕਰੀ ਯਾਰ, ਜਿੱਥੇ ਸਾਡੀ ਲੋੜ ਹੋਈ ਅੱਧੀ ਰਾਤ ਨੂੰ ਆਵਾਜ਼ ਮਾਰੀ ਕਿ ਤੇਰੇ ਨਾਲ ਆ, ਕਿਸੇ ਪੈਸੇ ਟਕੇ ਵੱਲੋਂ ਵੀ, ਕੋਈ ਸਰਕਾਰੀ ਦਰਬਾਰੇ ਕੰਮ ਵੱਲੋਂ ਵੀ ਕੋਈ ਪਰਵਾਹ ਨਾ ਮੰਨੀ, ਤੇਰੇ ਨਾਲ ਆ। ਅਤੇ ਉਦੋਂ ਹੌਸਲਾ ਹੁੰਦਾ। ਚਲੋ ਵਾਹਿਗੁਰੂ, ਬਾਕੀ ਕਮਾਈ ਆਪਾਂ ਆਪਦੀ ਕਿਰਤ ਆਪਾਂ ਆਪ ਕਰਨੀ ਆ ਨਾ।
ਉਹ ਕਰਨੀ ਆ, ਖਾਣਾ ਵੀ ਆਪੋ ਆਪਣਾ ਹਨਾ, ਕੰਮ ਵੀ ਆਪਾਂ ਆਪੋ ਆਪਣੇ ਕਰਨੇ।
ਅਤੇ ਜੀ ਜੀ ਪਰ ਹੌਸਲਾ ਬਹੁਤ ਵੱਡੀ ਚੀਜ਼ ਹੁੰਦੀ।
ਹੌਸਲਾ ਬਹੁਤ ਵੱਡੀ ਚੀਜ਼ ਹੈ, ਜਦੋਂ ਹੌਸਲਾ ਮਿਲ ਜਾਂਦਾ ਬੰਦਾ ਬੰਦੇ ਨੂੰ ਬਹੁਤ ਫਰਕ ਪੈ ਜਾਂਦਾ ਇਸ ਚੀਜ਼ ਦੇ ਨਾਲ। ਮੈਂ ਜੱਸ ਨੂੰ ਕਹਿੰਦੀ ਸੀਗੀ ਮੈਥੋਂ ਵੀ ਜਾਣੀ ਕੈਮਰੇ ਦੇ ਮੂਹਰੇ ਉਵੇਂ ਨਹੀਂ ਬੋਲਿਆ ਜਾਣਾ, ਕਿਉਂ ਮੈਂ ਭਾਵੁਕ ਬਹੁਤ ਛੇਤੀ ਹੋ ਜਾਂਦੀ।
ਇੰਨੇ ਦਿਨਾਂ ਦੀ ਵੀਡੀਓ ਮਾਤਾ ਦੀ ਤਾਂ ਹੀ ਲੈ ਕੇ ਨਹੀਂ ਆਏ, ਕਿਉਂਕਿ ਫਿਰ ਆਪਦਾ ਹੀ ਰੋਣ ਆ ਜਾਂਦਾ ਹੈ ਨਾ, ਕਿ ਮੇਰੇ ਲਈ ਬਹੁਤ ਔਖਾ ਸੀਗਾ ਕੈਮਰੇ ਦੇ ਸਾਹਮਣੇ ਬੈਠ ਕੇ ਗੱਲ ਕਰਨੀ ਮਾਤਾ ਦੇ ਨਾਲ।
ਉਹ ਤਾਂ ਸਾਰਿਆਂ ਨੂੰ ਪਤਾ ਹੀ ਆ ਜੱਸ, ਜਿਸ ਦੇ ਨਾਲ ਆਪਾਂ ਜ਼ਿੰਦਗੀ ਕੱਟੀ ਹੋਵੇ ਹਨਾ,
ਹੂੰ ਹੂੰ
ਪਰ ਬਹੁਤ ਔਖਾ। ਸੁਬਾਹ ਚਲੇ ਜਾਣਾ, ਆਪਾਂ ਸ਼ਾਮ ਨੂੰ ਉਡੀਕਦੇ ਆ ਨਾ ਵੀ ਆਏ ਨੀ ਗੇ ਜਾਂ ਕਿਵੇਂ ਆ ਹਨਾ, ਜਾਂ ਰਾਤ ਰਹਿਣਾ। ਜਦੋਂ ਫਿਰ ਬੰਦੇ ਨੇ ਜਮਾਂ ਵਾਪਸ ਹੀ ਨਹੀਂ ਆਉਣਾ ਗਾ, ਕਦੇ ਵੀ ਨਹੀਂ ਆਉਣਾ, ਤਾਂ ਫਿਰ ਹੁੰਦਾ ਤਾਂ ਹੈ ਹੀ। ਜਿਨ੍ਹਾਂ ਦੇ ਗੱਭਰੂ ਜਵਾਨ ਵੇਖੋ ਪੁੱਤ ਮਰੇ, ਕਿੰਨਾ ਔਖਾ ਮਾਵਾਂ ਨੂੰ, ਬਹੁਤ ਔਖਾ।
ਚਲੋ।
ਆ ਹੁਣੇ ਹੁਣੇ ਜੇ ਮੈਂ ਅੱਜ ਵੀ ਫੋਟੋ ਦੇਖੀ ਸੀਗੀ ਉਹਦੇ ਤੇ ਵੀਡੀਓ, ਪਹਿਲਾਂ ਉਹਨਾਂ ਦਾ ਪਿਓ ਮਰਿਆ ਸੀਗਾ ਉਸ ਬੱਚੇ ਦਾ, ਫਿਰ ਉਹ ਇਕਲੌਤਾ ਪੁੱਤ ਸੀਗਾ, ਆਹ ਫੌਜ ਦੇ ਵਿੱਚ ਹੀ ਹੁਣੀ ਸ਼ਹੀਦ ਹੋਇਆ।
ਹੂੰ ਹੂੰ
ਦੇਖੋ ਉਹਨਾਂ ਮਾਵਾਂ ਦਾ ਕੀ ਹਾਲ ਹੈ, ਬਹੁਤ ਔਖਾ ਨਾ। ਆਪਾਂ ਤਾਂ ਚੱਲ ਫੇਰ ਵੀ ਕਹਿੰਦੇ ਆ ਵੀ ਦੇਖ ਕੇ ਗਏ ਆ ਕੁਛ ਨਾ ਕੁਛ, ਸਾਰਾ ਕੁਛ ਦੇਖ ਗਏ ਆ ਤੇ ਸੌਖੇ ਗਏ ਆ, ਜਾਣਾ ਤਾਂ ਹੈਗਾ ਹੀ ਆ, ਫਿਰ ਵੀ ਜਾਣਾ ਸੀ, ਦੁਖੀ ਨਾ ਜਾਵੇ।
ਆਏ ਆ ਕਿ ਹੂੰ ਸੌਖੇ ਗਏ ਆ ਕਿ ਜਾਣਾ ਇੱਕ ਦਿਨ। ਦੇਖੋ ਮਿੱਤਰੋ ਸਾਰਿਆਂ ਨੇ ਆ ਕਿ ਹੈ ਨਾ, ਕਿ ਤੁਹਾਡਾ ਮਾਂ ਪਿਓ ਦੁਖੀ ਨਾ ਜਾਵੇ ਤੁਹਾਡੇ ਤੋਂ ਬਾਅਦ ਇਹ ਚੀਜ਼ਾਂ, ਹਨਾ।
ਹਾਂ, ਉਹੀ ਤਾਂ ਗੱਲ ਹੈ, ਉਹ ਇਸ ਗੱਲੋਂ ਬਹੁਤ ਸੌਖੇ ਗਏ ਆ
ਹੂੰ ਮਨਪ੍ਰੀਤ ਵੱਲੋਂ, ਮੰਮੀ ਵੱਲੋਂ, ਮੇਰੇ ਵੱਲੋਂ, ਮੇਰੀਆਂ ਭੈਣਾਂ ਵੱਲੋਂ, ਪਰਿਵਾਰ ਵੱਲੋਂ ਬਹੁਤ ਸੌਖੇ ਸੀ ਉਹ।
ਸਾਰਿਆਂ ਨੇ, ਸੌਖੇ ਗਏ।
ਵੀ ਆਏਂ ਨਹੀਂ ਕਿ ਧਿਆਨ ਮਗਰ ਰਹਿ ਗਿਆ ਯਾਰ ਮੇਰੇ ਪਰਿਵਾਰ ਦਾ ਕੀ ਬਣੂਗਾ, ਜਾਂ ਮੇਰੇ ਘਰ ਵਾਲੇ ਦਾ ਕੀ ਬਣੂਗਾ, ਜਾਂ ਮੇਰੇ ਪੁੱਤ ਦਾ ਕੀ ਬਣੂਗਾ। ਬੰਦੇ ਦਾ ਧਿਆਨ ਮਗਰ ਰਹਿੰਦਾ ਯਾਰ ਮੈਂ, ਹੈ ਨਾ।
ਹਾਂ,
ਵੀ ਇਸ ਪੱਖੋਂ ਫਰੀ ਸੀਗੇ ਕਿ ਉਹਨੂੰ ਇੱਦਾਂ ਸੀਗਾ ਕਿ ਮਾਣ ਸੀ ਮੇਰੇ 'ਤੇ ਕਿ ਜੱਸ ਨੇ ਚੱਕ ਲੈਣਾ, ਕੋਈ ਚੱਕਰ ਹੀ ਨਹੀਂ ਗਾ, ਇਹਨੂੰ ਪਰਵਾਹ ਨਹੀਂ ਕੋਈ।
ਵੀ ਹੁਣ ਇੰਨੀਆਂ ਦੁਨੀਆਂ 'ਚ ਜਾਂਦਾ, ਇੰਨੇ ਅਫਸਰਾਂ ਨਾਲ ਵਰਤਦਾ, ਵੱਡੇ ਵੱਡੇ ਘਰਾਂ 'ਚ ਪ੍ਰੋਗਰਾਮ ਹੁੰਦੇ ਨੇ, ਇਸ ਵਧੀਆ ਰਿਚ ਫੈਮਲੀਆਂ ਦੇ ਨਾਲ ਜੱਸ ਦੇ ਰਿਲੇਸ਼ਨ ਨੇ, ਹੈ ਨਾ। ਵਧੀਆ ਸਰਕਾਰੀ ਦਰਬਾਰੇ, ਥਾਣੇ ਦਰਬਾਰੇ ਵਾਲੇ ਬੰਦਿਆਂ ਦੇ ਸਾਰਿਆਂ ਦੇ ਪ੍ਰੋਗਰਾਮ ਵਗੈਰਾ ਲੱਗਦੇ ਨੇ। ਸਾਰੇ ਕੰਟੈਕਟ ਨੇ, ਸਾਰੇ ਬਹੁਤ ਸਾਥ ਦਿੰਦੇ ਨੇ, ਕੋਈ ਇਸ਼ੂ ਨਹੀਂ ਹੈਗਾ ਗਾ। ਬਟ ਇੱਕ ਪਿਓ ਨਹੀਂ ਜੋ ਦੁਬਾਰਾ ਮਿਲਣਾ, ਬਾਕੀ ਸਭ ਕੁਛ ਹੋ ਜਾਣਾ, ਬਾਕੀ ਚੱਲੀ ਜਾਂਦਾ, ਸਾਰਾ ਕੁਛ ਹੋ ਜਾਣਾ, ਬਸ ਉਹਨੇ ਨਹੀਂ ਮੁੜਨਾ ਦੁਬਾਰਾ।
ਐਵੇਂ ਆਪਾਂ ਸਾਰੇ ਬੱਚਿਆਂ ਨੂੰ ਕਹਿੰਦੇ ਆ ਵੀ ਆਪਣੇ ਮਾਂ ਪਿਓ ਨੂੰ ਦਾ ਵੱਧ ਤੋਂ ਵੱਧ ਪਿਆਰ ਸਤਿਕਾਰ ਕਰਿਆ ਕਰੋ, ਹਨਾ, ਵੀ ਜਿਨ੍ਹਾਂ ਨੇ ਜੱਗ ਦਿਖਾਇਆ, ਜਨਮ ਦਿੱਤਾ, ਹਨਾ, ਤੁਹਾਨੂੰ ਪਾਲਿਆ ਪਲੋਸਿਆ।
ਹੂੰ। ਹੁਣ ਅਸੀਂ ਜਿਹੜੀਆਂ ਵੀਡੀਓ ਬਣਾਉਂਦੇ ਸੀ ਬਾਪੂ ਦੇ ਨਾਲ ਬਣਾਉਂਦੇ ਸੀ, ਅਤੇ ਹੁਣ ਸਾਡੇ ਕੋਲ ਯਾਦਾਂ ਨੇ। ਹੁਣ ਸਾਨੂੰ ਲੱਗਦਾ ਕਿ ਬਹੁਤ ਵਧੀਆ ਕੀਤਾ ਬਾਪੂ ਨਾਲ ਵੀਡੀਓ ਬਣਾਉਂਦੇ। ਹੁਣ ਮਾਂ ਬੈਠੀ ਆ, ਮੈਂ ਨਾਲ ਬੈਠਾ, ਹੈ ਨਾ। ਕੱਲ੍ਹ ਨੂੰ ਪਰਮਾਤਮਾ ਨੂੰ ਨਹੀਂ, ਪਰਮਾਤਮਾ ਜਾਣਦਾ ਕਿਹਨੇ ਸਾਡੇ 'ਚੋਂ ਕਿੱਧਰ ਕਿੱਧਰ ਚਲੇ ਜਾਣਾ, ਹੈ ਨਾ।
ਹਾਂ,
ਸੋ ਇਹ ਬਾਅਦ 'ਚ ਯਾਦਾਂ ਰਹਿ ਜਾਂਦੀਆਂ ਨੇ। ਮੇਰੇ ਕੋਲ ਬਹੁਤ ਬਾਪੂ ਦੀਆਂ ਯਾਦਾਂ ਨੇ। ਪੱਠੇ ਕੁਤਰੀ ਜਾਂਦੇ, ਮੈਂ ਵੀਡੀਓ ਵੀ ਪਾਊਂਗਾ ਵਿੱਚ ਮੈਂ ਰੁੱਗ ਮੈਂ ਪੱਠੇ ਕੁਤਰੀ ਜਾਂਦਾ, ਡੈਡੀ ਰੁੱਗ ਲਈ ਜਾਂਦੇ ਨੇ ਉਦੋਂ।
ਦੱਤੇ ਲਾਈ ਜਾਂਦੇ ਆ ਉਹ, ਤੇ ਨਾਲੇ ਗੱਲਾਂ ਕਰੀ ਜਾਂਦੇ ਆ, ਨਾਲੇ ਪੱਠੇ ਕੁਤਰੀ ਜਾਂਦੇ ਆ।
ਹਾਂ। ਹੂੰ ਹੁਣ ਬਾਅਦ 'ਚ ਚੀਜ਼ਾਂ ਦਾ ਪਤਾ ਲੱਗਦਾ ਕਿ ਹੂੰ।
ਬਹੁਤ ਹੈਗੀਆਂ ਵੀਡੀਓ ਬਣਾਈਆਂ ਹੋਈਆਂ, ਹੌਲੀ ਹੌਲੀ ਤੁਹਾਡੇ ਸਾਹਮਣੇ ਆਉਣਗੀਆਂ ਵੀ ਹੌਲੀ ਹੌਲੀ ਪਾਇਆ ਕਰਾਂਗੇ ਕੁਛ ਕੰਮ ਨੂੰ ਵੀ। ਚਲੋ ਜੋ ਕੰਮ ਆ ਉਹ ਤਾਂ ਆਪਾਂ ਕਰਨਾ ਹੀ ਆ, ਹਨਾ, ਛੱਡਿਆ ਤਾਂ ਕੁਛ ਨਹੀਂ ਜਾਂਦਾ ਗਾ। ਪਰ ਧੰਨਵਾਦ ਆ ਜਿਨ੍ਹਾਂ ਨੇ ਸਾਡੇ ਨਾਲ ਦੁੱਖ ਵੰਡਾਇਆ, ਦੁੱਖ ਸਾਂਝਾ ਕੀਤਾ, ਹਨਾ।
ਚਲੋ।
ਸਾਰੇ ਆਪੋ ਆਪਣੇ ਮਾਂ ਪਿਓ ਦਾ ਸਤਿਕਾਰ ਕਰਿਆ ਕਰੋ, ਪਤਾ ਨਹੀਂ ਇਹਨਾਂ ਨੇ ਕਿੱਦਣ ਦੁਨੀਆ ਤੋਂ ਉੱਠ ਜਾਣਾ, ਹਨਾ।
ਹੂੰ। ਚਲੋ ਦੋਸਤੋ, ਵੀਡੀਓ ਦੀ ਹਾਜ਼ਰੀ ਇੰਨੀ ਕਰਿਓ ਪ੍ਰਵਾਨ, ਹਨਾ। ਤੁਹਾਡਾ ਫੇਰ ਇੱਕ ਵਾਰੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਪਰਿਵਾਰ ਦਾ ਇੰਨਾ ਸਾਥ ਦਿੱਤਾ ਔਖੇ ਟਾਈਮ ਦੇ ਵਿੱਚ, ਹਨਾ। ਤੇ ਕੋਸ਼ਿਸ਼ ਕਰਾਂਗੇ ਫਿਰ ਤੋਂ ਉੱਦਾਂ ਹੀ ਜ਼ਿੰਦਗੀ ਜਿਉਣ ਦੀ, ਪਰ ਹੈ ਔਖਾ।
ਔਖਾ ਬਹੁਤ ਹੈ।
ਹਾਂ, ਪਰ ਕਰਾਂਗੇ, ਉੱਠਣਾ ਪੈਣਾ। ਜੇ ਐਂ ਕਰਾਂਗੇ ਤਾਂ ਫਿਰ ਬੇਬੇ ਵੀ ਹੌਸਲਾ ਹਾਰ ਜੂਗੀ। ਤੋ ਬੇਬੇ ਨੂੰ ਮੈਂ ਕਹਿੰਦਾ, ਬੇਬੇ ਤੂੰ ਆਪਦਾ ਕੋਈ ਟੈਨਸ਼ਨ ਨਹੀਂ ਲੈਣੀ, ਅਸੀਂ ਹੈਗੇ ਨਾਲ ਤੇਰੇ, ਵੀ ਤੈਨੂੰ ਕਾਹਦੀ ਟੈਨਸ਼ਨ ਆ, ਹਨਾ, ਵੀ ਤੂੰ ਆਪਦਾ ਆਰਾਮ ਕਰ, ਜਿੰਨਾ ਕੁ ਹੁੰਦਾ ਕਰ ਲਾ ਆਪਦਾ, ਹਨਾ।
ਇਹਨਾਂ ਵੱਲੋਂ, ਤੁਹਾਡੇ ਵੱਲੋਂ ਤਾਂ ਮੈਨੂੰ ਕੋਈ ਟੈਨਸ਼ਨ ਨਹੀਂ, ਆਪਣੇ ਕੁੜੀਆਂ ਨੀਆਂ ਨਹੀਂ, ਸਾਰਿਆਂ ਰਿਸ਼ਤੇਦਾਰਾਂ ਨੂੰ, ਕਿਸੇ ਵੱਲੋਂ ਕੋਈ ਟੈਨਸ਼ਨ ਨਹੀਂ।
ਹੂੰ।
ਬਸ
ਇਹਨੂੰ ਪਤਾ ਵੀ ਨਹੀਂ ਹੁੰਦਾ ਬੇਬੇ ਨੂੰ ਵੀ ਕੀ ਚੀਜ਼ ਲੈਣ ਵਾਲੀ। ਉਹ ਮਨਪ੍ਰੀਤ ਦਾ ਸੁਭਾਅ ਇੱਦਾਂ ਦਾ ਕਿ ਜੀ ਇੱਕ ਚੀਜ਼ ਕਹੀ ਆ ਤੇ ਉਹਨੇ ਦਸ ਲਿਆ ਕੇ ਦੇਣੀ ਆ। ਇਹਨੇ ਕਹਿਣਾ ਮੈਂ ਨਹੀਂ, ਹਾਂ।
ਵੱਧ ਤੋਂ ਵੱਧ ਲਿਆ ਕੇ ਦੇਣੀ ਉਹਨੇ। ਕਹਿੰਦੀ ਵੀ ਨਹੀਂ ਮੈਂ ਤਾਂ ਵੀ ਮਨਪ੍ਰੀਤ ਆਹ ਚੀਜ਼ ਲੈਣੀ ਆ ਜਾਂ ਨਹੀਂ, ਪਤਾ ਨਹੀਂ ਉਹਨੂੰ ਕਿਵੇਂ ਪਤਾ ਹੁੰਦਾ ਲਿਆ ਕੇ ਤੇ ਰੱਖ ਦਿੰਦੇ।
ਫਿਰ ਜਿਵੇਂ ਹੁਣ ਮੰਮੀ ਦਾ ਆ ਸੁਭਾਅ ਪਿਛਲਾ ਕਿ ਜਿਵੇਂ ਉਹ ਵੀ ਬਾਹਲੇ ਨਾ ਪੈਸੇ ਲਾਈਏ, ਉਹਨੇ ਚੀਜ਼ ਲੈਣੀ ਮਹਿੰਗੀ ਤੋਂ ਮਹਿੰਗੀ ਮੰਮੀ ਵਾਸਤੇ ਵੀ ਵਧੀਆ ਲੈਣੀ ਆ, ਨਹੀਂ ਮਾੜੀ ਨਹੀਂ ਲੈਣੀ। ਉਹਦਾ ਮਤਲਬ ਦਿਲ ਬਹੁਤ ਹੈ ਇਸ ਪੱਖੋਂ ਕਿ ਜੇ ਉੱਥੇ ਪੰਜ ਸੌ ਨਾਲ ਸਰਦਾ ਨਾ, ਤੇ ਉਹਨੇ ਦੋ ਹਜ਼ਾਰ ਲਾ ਕੇ ਆਉਣਾ ਵੀ ਨਹੀਂ ਯਾਰ ਵੀ ਵਧੀਆ ਲੈਣੀ ਆ, ਮੰਮੀ ਵਾਸਤੇ ਲੈਣੀ ਚੀਜ਼, ਹਨਾ।
ਹਾਂ, ਬਹੁਤ ਦਿਲ ਵੱਡਾ, ਵਧੀਆ ਚੀਜ਼ ਖਰੀਦ ਕੇ ਦੇਣੀ ਆ। ਕਿਉਂ ਆਪ ਇਹੋ ਜਿਹੇ ਜਗ੍ਹਾ ਉਵੇਂ ਹੀ ਉੱਠੇ ਸੀ ਨਾ ਫਿਰ ਪਹਿਲਾਂ, ਤੁਹਾਨੂੰ ਪਤਾ ਹੀ ਆ ਵੀ ਜੋ ਅਸੀਂ ਸਾਡੀ ਸਟੋਰੀ ਦੇ ਵਿੱਚ ਤੁਹਾਨੂੰ ਅਸੀਂ ਦੱਸਣ ਦੀ ਤਾਂ ਵਾਰ-ਵਾਰ ਸਾਨੂੰ ਕੀ ਲੋੜ ਆ, ਵੀ ਉਹ ਸਾਰੀ ਸਟੋਰੀ ਸ਼ਾਇਦ ਆਪਣੀ ਫੈਮਿਲੀ ਨੇ ਦੇਖੀ ਹੋਈ ਹੈ, ਹਨਾ।
ਤੇ ਹਾਂ ਕਿ ਤੇ ਬਹੁਤ ਔਖੇ ਟਾਈਮ ਚੋਂ ਨਿਕਲੇ ਮਿੱਤਰਾ ਅਸੀਂ, ਹਨਾ।
ਜਿਵੇਂ ਲਿਖਿਆ ਸੀਗਾ ਜੱਸ ਨੇ ਵੀ ਪਾਥੀਆਂ ਵੇਚ ਵੇਚ ਕੇ ਇਹਨਾਂ ਨੂੰ ਮੈਂ ਪਾਲਿਆ ਸੀਗਾ ਤੇ ਇੱਥੋਂ ਤੱਕ ਪਹੁੰਚੇ ਸੀਗੇ, ਹਨਾ।
ਹਾਂ। ਹੂੰ।
ਤੇ ਡਿੱਗ ਡਿੱਗ ਕੇ ਹੀ ਸਵਾਰ ਹੋਈਦਾ, ਤੇ ਪਰਮਾਤਮਾ ਨੇ ਬਹੁਤ ਸਾਥ ਦਿੱਤਾ।
ਤੇ ਚਲੋ ਫਿਰ ਦੋਸਤੋ, ਸਹੀ ਗੱਲ ਆ।
ਚਲੋ ਫਿਰ ਦੋਸਤੋ, ਯੁਵਰਾਜ ਰੋਈ ਜਾਂਦਾ ਤੇ ਉਹਨੂੰ ਵੀ ਟਾਈਮ ਦੇਈਏ ਹਨਾ।
ਹੂੰ, ਹੁਣ ਚੱਕ ਓਕੇ।
ਤੇ ਫਿਰ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਲਵ you by.
ਸ੍ਰੀ ਅਕਾਲ।